ਹਾਂਜੀ ਸਰਦਾਰ ਜੀ, ਕੀ ਸੋਚ ਰਹੇ ਹੋ?
ਬਸ ਮੈਂ ਤਾਂ ਸਰਦਾਰਨੀ ਐਂ ਸੋਚਦਾ ਸੀ ਵੀ ਆਪਣੀਆਂ ਕੁੜੀਆਂ ਦਾ ਤਾਂ ਵਿਆਹ ਹੋ ਕਰਤਾ ਦੇਗਾ, ਵਧੀਆ ਘਰੇ ਬਾਗੀਆਂ, ਉਹ ਆਪਣੇ ਜੱਸ ਦਾ ਰਹਿੰਦਾ ਹੈ।
ਹਾਂਜੀ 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 ਹਾਂਜੀ, ਮੈਂ ਵੀ ਸੋਚ ਰਹੀ ਹਾਂ ਵੀ ਜੱਸ ਦਾ ਹੁਣ ਕਰ ਲਈਏ ਕਿਤੇ ਆਪਾਂ।
ਹਾਂ, ਉਮਰ ਹੈ ਹੁਣ ਉਹਦੀ।
ਹਾਂ, ਹੁਣ ਵਧੀਆ ਨੌਕਰੀ ਤੇ ਲੱਗਿਆ ਹੋਇਆਗਾ।
ਮੈਂ ਕਹਿੰਦਾ ਸੀ ਵੀ ਬਾਹਰਲੀ ਕੁੜੀ ਦਾ ਦੇਖ ਲੈਂਦੇ ਹਾਂ ਕੋਈ ਆਪਾਂ ਬੈਂਡ ਦਾ, ਕਹਿ ਦਿੰਦੇ ਆ ਬੰਦਿਆਂ ਨੂੰ।
ਹੈਗੀ ਆ ਕੋਈ ਨਿਗਾਹ 'ਚ? ਫਿਰ ਕਰ ਲਓ, ਹੋਰ ਕੀ ਚਾਹੀਦਾ, ਨਾਲੇ ਆਪਾਂ ਬਾਹਰ ਘੁੰਮ ਫਿਰ ਆਵਾਂਗੇ।
ਹੋਰ ਤਾਂ ਹੀ ਕਹਿਣਾ।
ਹੋਰ ਕੀ ਚਾਹੀਦਾ ਗਾ, ਆਪਾਂ ਵੀ ਜਹਾਜ਼ ਦੀ ਸੈਰ ਦੇਖ ਲਾਂਗੇ ਕਰਕੇ।
ਹੋਰ ਅੰਨੀ ਜ਼ਮੀਨ ਜਾਇਦਾਦ ਕੀ ਕਰਨੀ ਆ, ਘੁੰਮ ਫਿਰ ਆਵਾਂਗੇ।
ਹੁਣ ਉਹੀ ਤਾਂ ਕਹਿੰਦੇ, ਸਾਰੀ ਜ਼ਮੀਨ ਜਾਇਦਾਦ ਉਸੇ ਦੀ ਹੋਈ ਹੈਗੀ।
ਹੂੰ,
ਹੈਂ, ਜੇ ਆਪਦਾ ਪੁੱਤ ਐਸ ਕਰੂ ਤਾਂ ਆਪਾਂ ਐਸ ਕਰਾਂਗੇ। ਹੂੰ, ਉਹਦੇ ਨਾਲ ਹੀ ਆਪਾਂਗੇ, ਜਵਾਕ ਦੇ ਨਾਲ।
ਇਹ ਤਾਂ ਹੈ। ਮੈਂ ਕਹਿਣਾ ਫਿਰ ਵਿਚੋਲੇ ਨੂੰ ਇੱਕ ਦੋ ਨੂੰ।
ਫਿਰ ਪਾ ਲਓ ਕੋਈ, ਦੇਖ ਲਓ ਕਿਹੜਾ ਹੈਗਾ ਬੰਦਾ ਕੋਈ ਵਧੀਆ ਜਿਹੇ ਬੰਦੇ ਨੂੰ ਪਾ ਕੇ ਕਰਵਾਓ।
ਹੈਗਾ ਆਪਣੇ ਪਿੰਡ ਦਾ ਵੀ ਹੈਗਾ ਵਧੀਆ।
ਹਾਂ, ਦੇਖ ਲਓ, ਕਰ ਲਓ ਫਿਰ। ਹੁਣ ਇੰਨੀ ਤਾਂ ਜ਼ਮੀਨ ਜਾਇਦਾਦ ਆਪਣੀ, ਕੁੜੀਆਂ ਆਪਣੀਆਂ ਵਧੀਆ ਘਰੇ ਗਈਆਂ ਹੋਈਆਂ ਨੇ, ਵਧੀਆ ਰੰਗ ਲੱਗੇ ਹੋਏ ਨੇ, ਕੋਈ ਕੁੜੀ ਦਾ ਦੁੱਖ ਨਹੀਂ, ਕਾਸੇ ਦਾ ਨਹੀਂ, ਬਸ ਇਸੇ ਮੁੰਡੇ ਦੀ ਟੈਨਸ਼ਨ ਹੈ, ਇਹਦਾ ਕਰ ਲੈਣੇ ਆ।
ਆਹੋ, ਮਾੜੀ ਬੀਬੀ ਨਾਲ ਵੀ ਸਲਾਹ ਕਰ ਲਈਏ, ਫੇਰ ਕਹੂ ਮੈਨੂੰ ਦੱਸਿਆ ਨਹੀਂ।
ਹਾਂ, ਬੀਬੀ ਨਾਲ ਤਾਂ ਜ਼ਰੂਰੀ ਹੈ ਸਲਾਹ ਕਰਨੀ ਜੀ, ਬੀਬੀ ਤੋਂ ਬਾਹਰ ਤਾਂ ਆਪਾਂ ਹੋ ਨਹੀਂ ਸਕਦੇ ਕੰਚ ਵੀ ਦੇਖ ਹਨਾ।
ਫਿਰ ਮੈਂ ਫੋਨ ਕਰ ਦਿੰਦਾ ਉਹਨੂੰ। ਹੂੰ ਹੂੰ ਹੂੰ
ਹਾਂ, ਆਪਾਂ ਬੀਬੀ ਨਾਲ ਸਲਾਹ ਕਰ ਲੈਣੇ, ਆ ਜਾਓ ਫਿਰ।
ਹਾਂ ਚਲੋ। ਇਹ ਬੀਬੀ, ਬੀਬੀ ਇੱਕ ਸਲਾਹ ਕਰਨੀ ਸੀ ਤੇਰੇ ਨਾਲ।
ਹਾਂਜੀ, ਹਾਂ ਦੱਸ।
ਮੇਰੇ ਮਨ 'ਚ ਆਇਆ ਸੀ ਵਿਚਾਰ ਬਾਰੇ, ਮੈਂ ਖੜਾ ਸੋਚਦਾ ਸੀ
ਅੱਛਾ।
ਵੀ ਹੁਣ ਆਪਾਂ ਆਪਣੇ ਜੱਸ ਦਾ ਵੀ ਵਿਆਹ ਵੂਹ ਦਾ ਕਰੀਏ। ਐਂ ਹਾਲਾਤ ਮਾੜੀ ਨੇ ਪੰਜਾਬ ਦੇ, ਤੈਨੂੰ ਪਤਾ ਹੀ ਹੈ।
ਹੂੰ।
ਐਂ ਵੀ ਮੁੰਡੇ ਖੁੰਡਿਆਂ ਨਾਲ ਫਿਰਦਾ ਰਹਿੰਦਾ, ਕਿਤੇ ਹੋਰ ਵਿਗੜ ਨਾ ਜਾਵੇ।
ਨਾ ਇਹ ਤਾਂ ਮੇਰਾ ਪੁੱਤ ਬਥੇਰਾ ਸਾਊ ਆ।
ਆਹੋ ਤਾਂ ਚੱਲ ਸਾਊ ਆ, ਕਿਸੇ ਖੜਦਾ ਬਹਿੰਦਾ ਨਹੀਂ, ਫਿਰ ਵੀ ਪਤਾ ਨਹੀਂ ਹੁੰਦਾ ਲੋਕਾਂ।
ਹਾਂ ਹਾਂ, ਭੋਰਾ ਕੋਈ ਗੱਲ ਨਹੀਂ ਮੋੜਦਾ ਹੈਗਾ। ਹਾਂ, ਭੋਰਾ ਗੱਲ ਨਹੀਂ ਮੋੜਦਾ ਮੇਰੀ।
ਹੂੰ
ਜੇ ਕੋਈ ਕੁੜੀ ਬਾਹਰਲੀ ਮਿਲਦੀ ਹੈ, ਮਹਾਂ ਕਰ ਲੈਣੇ ਫਿਰ ਤਾਂ।
ਮੇਰੀ ਸਲਾਹ ਵੀ ਆਪਾਂ ਕੁੜੀ ਬਾਹਰ ਲਈ ਦੇਖ ਲੈਂਦੇ ਹਾਂ, ਕੋਈ ਪੜ੍ਹਾਈ ਕਰਨ ਗਈ ਹੋਈ ਬੈਂਡਾਂ ਵਾਲੀ।
ਤੂੰ ਤਾਂ ਦੇਖ, ਮੈਨੂੰ ਤਾਂ ਲੜ- ਡਰ ਜਾ ਲੱਗਦਾ।
ਬੀਬੀ ਹੁਣ ਤਾਂ ਅੱਜ ਕੱਲ ਸਾਰੀਆਂ ਕੁੜੀਆਂ ਤਾਂ ਬਾਹਰ ਜਾਈ ਜਾਂਦੀਆਂ ਨੇ, ਡਰ ਕਾਹਦਾ, ਕੋਈ ਡਰ ਨਹੀਂ ਹੈਗਾ।
ਵੀ ਵੀ ਕੁੜੀਆਂ ਮੁੱਕਰ ਮਾਕਰ ਜਾਂਦੀਆਂ ਨੇ ਪੁੱਤ।
ਆਹੋ ਕੇਸ ਤਾਂ ਬਹੁਤ ਹੋਏ ਨੇ ਬੀਬੀ,
ਹਾਂ।
ਹੁਣ ਸਾਰੀ ਪੰਜੇ ਉਂਗਲਾਂ ਇੱਕ ਸਾਰ ਤਾਂ ਨਹੀਂ ਹੁੰਦੀ ਆ ਬੀਬੀ, ਕੋਈ ਹੋਊ ਸੌ ਚੋਂ ਹੀ ਜੀ ਜਿਹੜੀ ਕਰ ਗਈ ਬੇਈਮਾਨਾ।
ਆਹ ਦੇਖ ਕੇ ਕਰਾਂਗੇ ਆਪਾਂ। ਹਾਂ,
ਅੱਛਾ,
ਹੈ
ਆਪਾਂ ਦੇਖ ਕੇ ਕਰਾਂਗੇ, ਵਿੱਚ ਜ਼ਿੰਮੇਵਾਰੀ ਵਾਲਾ ਬੰਦਾ ਪਾ ਕੇ।
ਤੇ ਤੁਹਾਡਾ ਤਾਂ ਨਹੀਂ ਜੀ ਕਰਦਾ ਕਿਤੇ ਬਾਹਰ ਬੂਰ ਘੁੰਮਣ ਨੂੰ? ਮੈਨੂੰ ਤਾਂ ਇਹ ਵੀ ਲੱਗਦਾ ਤੁਹਾਡਾ।
ਡਰ
ਉਹ ਤਾਂ ਫਿਰ ਹੁੰਦਾ ਹੀ ਆ ਜੀ, ਇਹ ਤਾਂ ਹੈ ਜੀ, ਤਾਂ ਕਰ ਅੰਨੀ ਅੰਨੀ ਜ਼ਮੀਨ ਜ਼ਿਆਦਾ ਤਾਂ ਜੇ ਘੁੰਮੇ ਆਵਾਂਗੇ ਤਾਂ ਕੀ ਆ, ਵਿੱਚ ਦੀ ਲਾਇਆ ਕਰਾਂਗੇ ਸਾਲ
ਡਰ ਤਾਂ ਹੁਣ ਕਰਦਾ ਹੀ ਆ, ਹੁਣ ਜਦ ਧੀ ਪੁੱਤ ਹੋਊਗਾ ਤਾਂ ਸਾਡੇ ਵਰਗੇ ਵੀ ਜਾਊਗਾ ਹੁਣ ਬਾਹਰ। ਹੋਰ ਹੁਣ
ਚਲ, ਜੇ ਤਾਂ ਤੁਹਾਡਾ ਹੀ ਜੀ ਕਰਦਾ ਭਾਈ, ਫਿਰ ਤਾਂ ਮੈਂ ਕੁਛ ਨਹੀਂ ਕਹਿੰਦੀ ਹੈ ਨਾ।
ਖੰਡ। ਤੂੰ ਵੀ ਚੱਲੀ ਨਾਲ, ਤੈਨੂੰ ਵੀ
ਹਮ।
ਨਾਲ ਹੀ ਜਾਏਂਗੇ ਬੀਬੀ, ਤੈਨੂੰ ਕਿਹੜਾ ਛੱਡ ਕੇ ਜਾਵਾਂਗੇ ਫਿਰ ਜੇ ਅਸੀਂ ਗਏ।
ਬਾਹਰਲਾ ਦੇਸ਼ ਦਿਖਾਵਾਂਗੇ। ਹਾਂ,
ਹੁਣ ਇੰਨੀ ਜ਼ਮੀਨ ਜਾਇਦਾਦ ਆ, ਉਹ ਵੀ
ਚਲ
ਹੋਰ ਕੀ ਕਰਨੀ ਆਪਾਂ ਨੇ?
ਤਾਂ ਉਹ ਜਵਾਕ ਦੀ ਹੋਈ ਆ, ਸਾਨੂੰ ਵੀ ਆ ਵੀ ਚੱਲ ਨਿਆਣਾ ਐਸ ਕਰੂਗਾ।
ਅਸੀਂ ਵੀ ਕੀ ਕਰਨੀ ਹੈ ਜ਼ਮੀਨ ਜਾਇਦਾਦ।
ਚੱਲ ਜੀ, ਜੇ ਭਾਈ ਮੈਨੂੰ ਵੀ ਬਾਹਰਲਾ ਦੋਸਤ ਕਹੋ ਫਿਰ ਤਾਂ ਚੱਲ ਮੈਂ ਤਾਂ ਕੋਈ ਜਵਾਬ ਨਹੀਂ ਦਿੰਦੀ, ਪਰ ਕੋਈ ਬੰਦਾ ਜਾਨੀ ਦੇਖ ਲਿਓ ਵਧੀਆ ਜੇ ਕੋਈ ਆਪਾਂ ਨੂੰ ਉਹਦੇ ਟੱਕਰਦਾ।
ਮੈਂ ਤਾਂ ਇਹਨਾਂ ਨੂੰ ਕਿਹਾ, ਮੈਂ ਨਾਲੇ ਬਹਾਨੇ ਨਾਲ ਆਪਾਂ ਘੁੰਮ ਫਿਰ ਲਾਂਗੇ।
ਨਾ ਆਪਾਂ ਮੇਰੀ ਸਲਾਹ ਪਹਿਲਾਂ ਆਪਣੇ ਪਿੰਡ ਵਾਲਾ ਹੀ ਆ ਜਿਹੜਾ ਕਰਮਾ ਕਰਾਉਂਦਾ ਰਿਸ਼ਤੇ ਜੇ, ਇਹਨੂੰ ਕ- ਕਹਿ ਦਿੰਦੇ ਆ, ਫੋਨ ਕਰ ਦਿੰਦੇ ਆ ਵੀ ਘਰੇ ਆ ਕੇ ਜੇ।
ਹਾਂ ਚੱਲ ਦੇਖ ਲੈ, ਜੇ ਤਾਂ ਤੁਹਾਡਾ ਮਨ ਕਰਦਾ ਹੈ, ਮੈਂ ਤਾਂ ਚੱਲ ਭਾਈ।
ਨਾ ਆਪਾਂ ਇਹਨੂੰ ਕ- ਠੋਕ ਕੇ ਗੱਲ ਕਰਾਂਗੇ, ਸਾਂਭ ਸੂਪ ਵਧੀਆ ਪਾ ਦਾਂਗੇ ਆ
ਹਾਂ ਮੈਂ ਚੱਲ ਇਹੀ ਆ।
ਸਾਂਭ ਕੀ ਆ, ਵੱਧ ਪਾ ਦਾਂਗੇ,
ਵੀ ਭਾਈ ਰਿਸ਼ਤਾ ਵਧੀਆ ਕਰਾ ਦੀ।
ਹਾਂ
ਭੋਰਾ ਦੋ ਤੋਲੇ ਪਾ ਦਾਂਗੇ ਜੀ, ਬਸ ਵਧੀਆ ਕਰਾ ਦੇ ਸਾਨੂੰ ਰਿਸ਼ਤਾ।
ਹਾਂ ਵੀ ਕੋਈ ਇਹੋ ਜਿਹੇ ਬ- ਵੀ ਟੱਬਰ ਵਧੀਆ ਟਕਰਾਈ ਸਾਨੂੰ।
ਹਾਂ,
ਉਹ ਪੁੱਤ ਆਪਣੇ ਫਿਰ ਸਿਰ ਤੋਂ ਤਾਂ ਨਹੀਂ ਹੁੰਦੇ ਪੈਸੇ।
ਪੈਸੇ ਕਿੱਥੋਂ ਸਿਰ ਹੋ ਜਾਣਗੇ ਕਿ ਵੀਹ ਕਿੱਲੇ ਜ਼ਮੀਨ ਦੇ ਨੇ, ਦੋ ਤਿੰਨ ਪਲਾਟ ਪਏ ਨੇ, ਹਰੇਕ
ਵੀਹ ਕਿੱਲੇ ਤਾਂ ਜ਼ਮੀਨ ਤਾਂ ਹੈਗੇ ਨੇ ਜੀ।
ਹਾਂ
ਸ਼ਹਿਰ 'ਚ ਤਾਂ ਤੇਰਾ ਪਲਾਟ ਪਿਆ ਹੈ। ਇੱਕ ਇੱਕ ਭੜਕਾ ਦਾਂਗੇ,
ਮੈਂ ਤਾਂ ਜਿਹੜੇ ਪਹਿਲਾਂ ਵਾਲੇ ਉਹ ਵੀ ਲੈਣੇ ਆ ਹਜੇ, ਪਹਿਲਾਂ ਵਾਲੇ ਵੀ ਹਜੇ ਇੰਨੇ ਤਾਂ ਸਿਰ ਹੋਏ ਪਏ ਨੇ, ਉਹ ਵੀ ਤਾਂ ਦੇਣੇ ਆ।
ਹੈਂ
ਉਹ ਇੱਕ ਦੋ ਪਲਾਟ ਭੜਕਾ ਦਾਂਗੇ, ਕੀ ਕਿੱਡੀ ਗੱਲ ਹੈ।
ਚੱਲ ਕਾਹਨੂੰ ਫਿਰ ਟੈਨਸ਼ਨ ਕਾਹਤੋਂ ਲੈਣੀ ਹੈ ਫਿਰ ਤੂੰ?
ਅੰਨੇ ਕੁ ਤਾਂ ਮੈਂ ਲੈਣੇ ਹੋਣਗੇ ਲੋਕਾਂ ਤੋਂ,
ਜਦ ਹੁਣ ਜਦ ਮੁੰਡਾ ਹਮ ਵੀ ਉੜਦਾ, ਤੈਨੂੰ ਟੈਨਸ਼ਨ ਕਾਹਦੀ, ਮੈਨੂੰ ਕਾਹਦੀ ਟੈਨਸ਼ਨ?
ਨਾ ਟੈਨਸ਼ਨ ਤਾਂ ਮੈਨੂੰ ਕਾਸੇ ਦੀ ਨੀ ਬੀਬੀ।
ਪੈਸਿਆਂ ਦਾ ਤਾਂ ਮੈਂ ਆਪੇ ਹੀ ਕਰ ਲੂੰ, ਤੁਸੀਂ ਬਸ ਆਹ ਦੇਖੋ।
ਗਾਹਾਂ ਨੂੰਹ ਨੂੰ ਵੀ ਹਰਾਣੀ ਹਾਰ ਪਾਉਣਾ ਪਊਗਾ ਫੇਰ।
ਉਹ ਤਾਂ ਚੱਲ ਫਿਰ ਹੁਣ ਆਪਾਂ ਕਰਾਂਗੇ ਹੀ, ਤੇ ਰਾਣੀ ਹਾਰ ਤੇ ਜਦ ਹੁਣ ਉਹਦੇ ਖਰਚਾ ਕਰ ਦਾਂਗੇ ਆਪਾਂ, ਪੱਚੀ ਤੀਹ
ਕੱਲਾ ਤਾਂ ਮੁੰਡਾ ਮੇਰੇ ਸੁੱਖ ਨਾਲ।
ਉਹ ਤਾਂ ਹੁਣ ਕਰਨਾ ਹੀ ਪਊ, ਉਹ ਤਾਂ ਪਤਾ ਹੈ ਵੀ ਬਾਹਰ ਦੀ ਆ ਕੁੜੀ।
ਲੱਖ ਰੁਪਈਆ ਲੱਗੂਗਾ ਉਹ ਤੇ, ਚੱਲ ਆਪਾਂ ਲਾ ਦਾਂਗੇ ਫਿਰ ਮੁੰਡੇ ਕਹਿੰਦੇ ਜ਼ਿਆਦਾ ਹਮ ਵੀ ਉੜਦਾ।
ਕਹਿੰਦੇ ਮੇਰੀ ਨੂੰਹ ਨੂੰ ਤਾਂ ਮੈਂ ਸੌਂਕਾ ਨਾਲ ਲਿਆਉਂਗੀ ਐਨ ਵਿਆਹ ਕੇ ਪੂਰਾ ਰਾਣੀ ਰੂਣੀ ਹਾਰ ਪਾ ਕੇ, ਇੱਕ ਮੁੰਡਾ ਮੇਰੇ ਹੈ।
ਹਾਂ
ਹਾਂ ਇਹ ਤਾਂ
ਚੱਲ ਜੇ ਤੁਹਾਡੀ ਰਹੇ ਆ ਤਾਂ ਫਿਰ ਕਰ ਮੈਨੂੰ ਫੋਨ ਕਰਕੇ ਪੁੱਛ ਲੈ ਭਾਈ।
ਆਇਆ, ਸਾਰੇ ਰਿਸ਼ਤੇਦਾਰ ਬਾਹਰ ਗਏ ਹੋਏ ਨੇ, ਆਪਾਂ ਵੀ ਗੇੜਾ ਨਾਲੇ ਤਾਂ ਮਿਲੇ ਗਿਲੇ ਆਇਆ ਕਰਾਂਗੇ।
ਹੋਰ ਨਾ
ਚਲੋ ਜੇ ਤੁਹਾਡਾ ਮਨ ਕਰਦਾ ਭਾਈ, ਮੈਂ ਤਾਂ ਕੁਛ ਨਹੀਂ ਕਹਿੰਦੀ ਹੁਣ, ਚੱਲ ਮੈਂ ਤਾਂ ਤੁਹਾਡੀ ਹਾਂ ਚ ਹਾਂ ਹੀ ਮੇਰੀ ਤਾਂ।
ਕੁੜੀਆਂ ਦਾ ਨੀ ਕੋਈ ਫਿਕਰ ਫਾਕਾ ਵੀ ਤੇ ਕੁੜੀਆਂ ਵੀ ਆਪਣੇ ਤਾਂ ਐਸ਼ ਕਰਦੀਆਂ ਨੇ, ਵਧੀਆ ਮੁੰਡੇ ਬਾਹਰਲੇ ਮਿਲੇ ਹੋਏ ਨੇ, ਵਧੀਆ ਮੌਜਾਂ ਹੀ ਮੌਜਾਂ ਨੇਗੀਆਂ। ਹੁਣ
ਹੂੰ
ਹੂੰ
ਕੁੜੀ ਇਹਦਾ ਮੁੰਡੇ ਮੁੰਡੇ ਦਾ ਰਹਿ ਗਿਆ ਵੀ ਇਹਦਾ।
ਚੱਲ ਤੂੰ ਐਂ ਕਰੀ ਫਿਰ, ਤੂੰ ਵਿਚੋਲੇ ਨਾਲ ਗੱਲ ਕਰ ਲੈ ਵੀ ਫਿਰ ਆਪਾਂ ਆਪਣੇ ਕੁੜੀਆਂ ਨਾਲ ਰਾਏ ਕਰ ਲਾਂਗੇ।
ਮੇਰਾ ਫੋਨ ਲਈ ਮਾੜਾ ਜਿਹਾ, ਮੈਂ ਫੋਨ ਕਰਾਂ, ਅੰਦਰ ਚਾਰਜ ਲੱਗਿਆ ਹੋਇਆ।
ਹਾਂ ਵੀ ਫਿਰ ਚੱਲ ਆਪਾਂ ਭਾਈ ਕੁੜੀਆਂ ਦੀ ਰਾਏ ਕਰ ਕਰ ਲਾਂਗੇ ਜੇ ਆਪਣੀ ਕੋਈ ਗੱਲਬਾਤ ਬਣਦੀ ਹੋਈ ਸੀ ਤਾਂ ਕੁੜੀ ਆਪਣੀ ਚੱਲ ਦੱਸ ਦੂਗੀ ਫਿਰ ਜਿਵੇਂ ਹਨਾ।
ਹੂੰ
ਇੱਕ ਤਾਂ ਹੁਣ ਆਪਣੀ ਬਾਹਰ ਗਈ ਹੋਈ ਆ, ਚੱਲ ਦੂਈ ਆ ਜਿਹੜੀ ਇੱਥੇ ਜਲੰਧਰ ਵਿਆਹੀ ਹੋਈ ਆ, ਉਹਨਾਂ ਆਪਾਂ ਫੋਨ ਕਰ ਦਾਂਗੇ ਦੂਈ ਹਨਾ।
ਹੂੰ ਹਾਂ ਚਲੋ ਉਹ ਤਾਂ ਆ ਗਈ।
ਹਾਂ ਇਹੀ ਹੋ ਸਕਦਾ। ਚਲੋ ਉਹਨੂੰ ਫੋਨ ਕਰਕੇ ਪੁੱਛ ਲੈ ਭਾਈ ਕਿਵੇਂ ਕਹਿੰਦਾ।
ਹੈਲੋ, ਹਾਂ ਵੀਰ, ਹਾਂ ਨਰਿੰਦਰ ਬੋਲਦਾ ਵੀਰੇ ਇੱਧਰੋਂ। ਹਾਂ ਘਰੇ ਆ ਕੇ ਜਾਈ, ਰਿਸ਼ਤੇ ਜੇ ਬਾਰੇ ਗੱਲ ਕਰਨੀ ਆ ਤੇਰੇ ਨਾਲ। ਹਾਂ ਆ ਜੀ, ਹੁਣੇ ਆ ਜੀ ਜੇ ਵਿਹਲਾ। ਆਹੀ ਆਪਣੇ ਮੁੰਡੇ ਦਾ।
ਚੱਲ ਘ- ਘਰੇ ਆ ਜਾਈਂ ਤੂੰ, ਫਿਰ ਗੱਲ ਕਰਦੇ ਆ ਸਾਰੀ। ਚੰਗਾ, ਕਹਿੰਦਾ ਆਉਣਾ ਪੰਜ ਚਾਰ ਮਿੰਟ।
ਅੱਛਾ ਚੱਲ ਫਿਰ ਉਹਨਾਂ ਨਾਲ ਗੱਲ ਕਰਕੇ ਦੇਖ ਲਈ।
ਹੂੰ।
ਹਾਂ ਕੋਈ ਨਾ।
ਚਲੋ ਗੱਲ ਕਰ ਲੈਣਗੇ ਫਿਰ, ਉਹਨਾਂ ਨਾਲ ਗੱਲ ਕਰਕੇ ਪਤਾ ਲੱਗ ਜੂਗਾ।
ਹਾਂ ਹਾਂ ਹਾਂ
ਆਹੋ, ਆ ਵਧੀਆ ਪਰਿਵਾਰ ਦੇਖਾਂਗੇ ਆਪਾਂ।
ਹਾਂ ਹਾਂ, ਵਧੀਆ ਦੇਖਾਂਗੇ ਐਨ।
ਹੂੰ।
ਹਾਂ
ਹੋਰ ਚੱਲ ਬੀਬੀ, ਮੈਂ ਤਾਂ ਦੋ ਕੁ ਮਿੰਟ ਰੈਸਟ ਕਰਦੀ ਹਾਂ।
ਚੱਲ ਕਰ ਲੈ ਰੈਸਟ, ਕੋਈ ਨਾ।
ਹੈਲੋ, ਹਾਂ ਨਰਿੰਦਰ, ਕੀ ਹਾਲ ਆ? ਹਾਂ ਵਧੀਆ। ਰਿਸ਼ਤੇ ਦੀ ਗੱਲ ਕਰਨੀ ਆ? ਚੱਲ ਆ ਜਾਣਾ, ਕੋਈ ਨਹੀਂ, ਮੈਂ ਘਰੇ ਦੱਸਿਆ ਮਾਂ ਮਾੜਾ ਜਿਹਾ, ਫਿਰ ਫਿਰ ਟਾਈਮ ਲੱਗ ਜਾਣਾ ਇੱਥੇ ਆਪਾਂ ਨੂੰ। ਚੱਲ ਆਉਣਾ ਆਉਣਾ, ਮੈਂ ਘਰੇ ਦੱਸਿਆ ਮਾ ਮਾੜਾ ਜਿਹਾ। ਆ ਗਿਆ, ਬਸ ਦੋ ਮਿੰਟ ਚ ਆ ਗਿਆ। ਮੈਂ ਘਰੇ ਤਾਂ ਦੱਸਿਆ ਮੈਂ ਹੁਣੇ ਆ ਜਾਣਾ। ਠੀਕ ਆ, ਠੀਕ ਆ। ਮੈਂ ਮਾੜਾ ਜਿਹਾ ਨਰਿੰਦਰ ਕੇ ਜਾ ਕੇ ਆਉਣਾ, ਉਹਨਾਂ ਨੇ ਬੁਲਾਇਆ। ਹਾਂ ਹੁਣੇ ਮੁੜਿਆ ਆਇਆ ਮੈਂ, ਬਸ ਆ ਗਿਆ।
ਆ ਵੀ ਕਰ ਮੈਂ।
ਆਓ ਜੀ, ਕੀ ਹਾਲ ਆ ਵੀਰੇ?
ਵਧੀਆ ਵੀਰੇ, ਬਹਿ ਜਾ, ਲੈ ਲੈ ਕੁਰਸੀ।
ਹੋਰ ਠੀਕ ਠਾਕ? ਹੋਰ ਸੁਣਾ?
ਵਧੀਆ, ਤੂੰ ਸੁਣਾ, ਹੋਰ ਪਰਿਵਾਰ ਠੀਕ ਆ?
ਵਧੀਆ। ਹਾਂ, ਹੋਰ ਕੋਈ ਰਲਾਤੀ ਕਿ ਨਹੀਂ?
ਹਾਂ ਹਾਂ, ਬਹੁਤ ਲਾ ਕੇ
ਹੈਂ, ਕਿਹੜੀ ਲਾਉਣੀ ਆ ਕਿਤੇ ਵੀ?
ਸੱਬੀਓ ਲਾਵਾਂਗੇ ਆਪਾਂ।
ਲੱਭੀ ਆ।
ਹੂੰ।
ਊਸਾ ਤਾਂ ਨਹੀਂ ਬੰਦੇ ਕਰਤੇ ਹਨਾ?
ਨਾ, ਐਤਕੀ ਤਾਂ ਲੱਗੂ ਪੈਸੇ, ਮੈਂ ਤਾਂ ਸੱਬੀਓ ਲਾਉਂ।
ਅੱਛਾ। ਇੱਕ ਸੌ ਸਤੱਤਰ ਵੀ ਵਧੀਆ ਕਹਿੰਦੇ ਪੀਤਾ ਹਨਾ?
ਹੂੰ, ਹਾਂ, ਉਹ ਵੀ ਵਧੀਆ।
ਚਲੋ ਵਧੀਆ, ਹੋਰ ਸੁਣਾ?
ਹੋਰ?
ਬਾਤ ਕਿ ਨਹੀਂ?
ਮੈਂ ਮੈਂ ਤਾਂ ਤੈਨੂੰ ਐਂ ਬੁਲਾਇਆ ਸੀ, ਕੋਈ ਵਧੀਆ ਜਿਹਾ ਪਰਿਵਾਰ ਦੇਖ ਕੁੜੀ ਜਿਹਦੇ ਬੈਂਡ ਬਾਹਰ ਪੜ੍ਹਾਈ ਕਰਨ ਗਈ ਹੋਵੇ ਜਾਂ ਜਾਣਾ ਹੋਵੇ।
ਹਾਂ। ਅੱਛਾ। ਅੱਛਾ, ਵਿਆਹੀ ਲਾਸਟ ਕਰੀ ਹੋਵੇ ਹੈਂ?
ਹਾਂ,
ਠੀਕ ਆ।
ਅ, ਖਰਚਾ ਕਰ ਦਾਂਗੇ, ਬੇਸ਼ੱਕ ਗਰੀਬ ਘਰ ਦੀ ਹੋਵੇ ਤਾਂ ਵੀ ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਪੈਸਾ ਨਹੀਂ, ਪੈਸੇ ਟੁੱਕਰ ਦਾ ਪਰਵਾਹ ਕੋਈ ਨਹੀਂ।
ਠੀਕ ਆ। ਠੀਕ ਆ।
ਠੀਕ ਹੈ, ਖਰਚਾ ਫੁੱਲ ਕਰਾਂਗੇ, ਪਰ ਪਰਿਵਾਰ ਵਧੀਆ ਹੋਵੇ ਊਂ।
ਠੀਕ ਆ। ਆ ਜ਼ਿੰਮੇਵਾਰੀ ਵਾਲਾ ਹੋਵੇ ਤਾਂ ਜਿਵੇਂ ਹਾਂ
ਹਾਂ, ਜ਼ਿੰਮੇਵਾਰੀ ਵਾਲਾ, ਸਟੈਂਡ ਵਾਲਾ ਹੋਵੇ, ਜਿਹੜੀ ਗੱਲ ਕਹਿਤੀ ਤਾਂ ਕਹਿਤੀ, ਉੱਥੇ ਖੜੇ।
ਠੱਗੀਆਂ ਠੁੱਗੀਆਂ ਵਾਲਾ ਨਾ ਅੱਜ ਕੱਲ੍ਹ ਬਹੁਤ ਚੱਲਦਾ ਇਹ।
ਹਾਂ, ਉਹ ਨਾ ਆਉ ਪੈਸੇ ਲਵਾ ਕੇ ਬਾਹਰ ਜਾ ਕੇ ਮੁੱਕਰ ਜਾਂਦੇ ਨੇ।
ਹਾਂ, ਜਵਾਕ ਮੁੱਕਰ ਜੇ ਫਿਰ ਔਖਾ ਹੋ ਜਾਂਦਾ ਹੈ।
ਹੈ ਕੋਈ ਤੇਰੇ ਹੱਥ 'ਚ ਇਹੋ ਜਿਹਾ?
ਕਰ ਲੈਂਦੇ ਹਾਂ ਕੋਈ ਰਿਸ਼ਤੇ ਤਾਂ ਵਾਧੂ ਨੇ ਫਿਰ ਹੁਣ।
ਹੂੰ।
ਕਰ ਲੈਂਦੇ ਨਿਗਾਹ 'ਚ। ਠੀਕ।
ਜੱਸੇ, ਜੱਸੇ ਓਏ ਜੱਸੇ, ਚਾਹ ਲਿਆ, ਨਾਲੇ ਬੀਬੀ ਨੂੰ ਬੁਲਾ, ਬਿਸਕੁਟ ਤਾਂ ਲਿਆਉਂਦਾ ਨਾਲ,
ਹਾਂ।
ਲਿਆਉਣਾ ਜੀ ਮੈਂ।
ਨਾਲੇ ਬੀਬੀ ਨੂੰ ਬੁਲਾ।
ਮਾਤਾ।
ਆ ਜਾ ਬੀਬੀ, ਕਰਮਾ ਆਇਆ ਬਹਿ ਜਾ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ। ਹਾਂ, ਸਭ ਠੀਕ ਹੈ। ਤਾਂ ਹੀ ਚਾਹ ਲੈ ਕੇ ਆਈ ਮੇਰੇ ਘਰ।
ਹੂੰ
ਗਰਮੀ ਬਹੁਤ ਆ, ਅੰਦਰੋਂ ਨਿਕਲਣਾ, ਏਸੀ 'ਚ
ਹੋਰ
ਹੂੰ ਹੋਰ
ਪੈਂਦੇ ਹੋ?
ਹਾਂ, ਏਸੀ 'ਚ ਫਿਰ ਵਜਨ ਹੁਣ ਗਰਮੀ ਜ਼ਿਆਦਾ ਕਰਕੇ ਨਾ ਅੰਦਰ ਫਿਰ ਹੁਣ ਤੈਨੂੰ ਪਤਾ ਬਾਹਰ ਤਾਂ ਨਿਕਲ ਨਹੀਂ ਹੁੰਦਾ।
ਹੂੰ, ਧੁੱਪ ਬਹੁਤ, ਹੂੰ, ਧੁੱਪ ਬਹੁਤ ਆ।
ਹਮ।
ਹੁਣ ਤਪਦੇ ਨੇ ਨਾ ਫਿਰ, ਪੱਕੇ ਘਰ ਨੇ, ਅੱਗੇ ਵਾਲਾ ਕੰਮ ਤਾਂ ਹੈ ਨਹੀਂ।
ਹਾਂ,
ਹੋਰ ਦੱਸ, ਲੜਨਾ ਠੀਕ ਸੀ?
ਸਭ ਠੀਕ ਆ, ਤੁਸੀਂ ਸੁਣਾਓ?
ਹੁਣ ਸਭ ਠੀਕ ਠਾਕ ਹੈ।
ਹੂੰ।
ਉਹ ਤਾਂ ਨਿੰਦਰ ਵੀ ਮੇਰੇ ਕੋਲ ਗੱਲ ਕਰਦੇ ਤੇ ਕਹਿੰਦਾ ਵੀ ਤੈਂ ਪੋਤੀਆਂ ਦਾ ਆਪਣੇ ਦਾ ਵਧੀਆ ਹੋ ਗਿਆ ਵੀ ਹੁਣ ਆਪਾਂ ਮੁੰਡੇ ਨੂੰ, ਆਪਣੇ ਜੱਸੇ ਨੂੰ ਕੋਈ ਬੈਂਡ ਵਾਲੀ ਕੁੜੀ ਮਿਲ ਜਾਵੇ ਵੀ ਵਧੀਆ ਪਰਿਵਾਰ ਦੀ, ਵੀ ਚੱਲ ਆਪਾਂ ਉਹਦਾ ਰਿਸ਼ਤਾ ਲੈ ਲੈਣੇ।
ਅੱਛਾ ਜੀ। ਅੱਛਾ। ਅੱਛਾ। ਠੀਕ ਹੈ। ਠੀਕ ਹੈ।
ਮੈਂ ਵੀ ਆਪਣਾ ਕਰਨਾ ਕਰਾਉਂਦਾ ਰਿਸ਼ਤੇ, ਜੇ ਤਾਂ ਉਹਦੀ ਕੋਈ ਨਿਗਾਹ 'ਚ ਹੋਈ ਉਹ ਤਾਂ ਨਾ ਉਹ ਆਪਾਂ ਨੂੰ ਦੱਸ ਦੂ।
ਹਾਂ। ਨਿਗਾਹ 'ਚ ਤਾਂ ਬਥੇਰੀਆਂ ਨੇ, ਐ ਹੁਣ ਜ਼ਿੰਮੇਵਾਰੀ ਵਾਲਾ ਕੋਈ ਪਰਿਵਾਰ ਹੋਵੇ ਵਧੀਆ।
ਹਾਂ, ਤੂੰ ਜ਼ਿੰਮੇਵਾਰੀ ਦੇ ਤੂੰ ਫਿਰਦਾ ਤੁਰਦਾ ਰਹਿਣਾ ਹੈ। ਠੀਕ ਆ, ਹੁਣ ਤੈਨੂੰ ਸਾਰੇ ਪਤਾ ਵੀ ਬੰਦੇ ਦੇ ਵੀ ਫਲਾਣਾ ਬੰਦਾ ਵਧੀਆ, ਠੀਕ ਆ।
ਹਾਂ,
ਆਪਣੇ ਹੁਣ ਸੁੱਖ ਨਾਲ ਕਾਰੋਬਾਰ ਬਥੇਰਾ ਤਕੜਾ।
ਨਾ ਨਾ ਵਧੀਆ।
ਹਾਂ, ਹੁਣ ਨਿਆਣੇ ਕਹਿੰਦੇ ਵੀ ਚੱਲ ਆਪਾਂ ਭਾਈ ਕੁੜੀ ਨੂੰ ਨਾਲੇ ਬਾਹਰ ਭੇਜ ਦਾਂਗੇ, ਨਾਲੇ ਬਹਾਨੇ ਨਾਲ ਅਸੀਂ ਵੀ ਘੁੰਮ ਆਵਾਂਗੇ।
ਚੱਲ ਵਧੀਆ ਆ, ਇੱਥੇ ਹੁਣ ਕੰਮ ਵੀ ਕਿਹੜਾ ਹੈ।
ਹੁਣ ਤਾਂ ਜੀ ਅੱਜ ਕੱਲ੍ਹ ਤੈਨੂੰ ਪਤਾ ਹੀ ਹੈ। ਹਾਂ ਹਾਂ, ਹੁਣ ਤੈਨੂੰ ਪਤਾ ਵੀ ਅੱਜ ਕੱਲ੍ਹ ਤਾਂ ਭਾਈ ਇਹੀ ਚੱਲਦਾ ਹੁਣ, ਹਨਾ।
ਹੂੰ। ਔਰ ਇੱਕ ਨਸ਼ਾ ਬਹੁਤ ਆ, ਮੁੰਡੇ ਪੜ੍ਹੇ ਲਿਖੇ ਇੱਕ ਕਰਦਾ ਵੀ ਜਵਾਕ ਵਿਗੜ ਜਾਂਦਾ, ਫਿਰ ਔਖਾ ਹੋ
ਹੋਰ ਆਈਂ ਡਰਦੇ ਆ ਵੀ ਕਿਤੇ ਹੋਰ ਕੋਈ।
ਹਾਂ ਹਾਂ, ਹੁਣ ਤੈਨੂੰ ਪਤਾ ਹੀ ਹੈ ਵੀ ਦੱਸੋ ਤੂੰ ਦੇਖ ਮੇਰਾ ਪੁੱਤ ਬਥੇਰਾ ਲਾਇਕ ਹੈ।
ਜਾਂਦਾ। ਹੂੰ। ਨਾ ਨਾ, ਮੁੰਡੇ ਦਾ ਪਤਾ ਹੁਣ ਪਤਾ ਹੀ ਲੱਗ ਜਾਂਦਾ।
ਹਾਂ ਹਾਂ
ਹੂੰ ਖਰਚੇ ਖੁਰਚੇ ਦੀ ਵਾਲੀ ਵੀ ਕੋਈ ਕੋਈ ਗੱਲ ਨਹੀਂ ਹੈਗੀ।
ਹਾਂ, ਦੇਖ ਤੈਨੂੰ
ਤੇ
ਵੈਸੇ ਪਰਿਵਾਰ ਵਧੀਆ ਲੱਭਦੀ ਸਾਨੂੰ, ਜ਼ਿੰਮੇਵਾਰੀ ਵਾਲਾ ਸਮਝੇ ਆਪਦੇ।
ਨਾ ਨਾ
ਤੇਰਾ ਬਿਹਾਰ ਹੋਊ ਜਿਹੜਾ ਕਰਦਾ ਅਸੀਂ, ਠੀਕ ਆ।
ਹਾਂ,
ਠੀਕ, ਕੋਈ ਨਹੀਂ, ਉਹ ਤਾਂ ਕੋਈ ਗੱਲ ਨਹੀਂ।
ਹਾਂ ਹਾਂ
ਤੇਰਾ ਵੀ ਮਾਣ ਤਾਣ ਵੱਧ ਚੜ ਕੇ ਕਰਾਂਗੇ, ਘੱਟ ਨਹੀਂ ਕਰਦੇ।
ਹਾਂ, ਇਹ ਕੋਈ ਗੱਲ ਨਹੀਂ, ਚੱਲ ਤੂੰ ਕੁੜੀ ਦੇਖ ਲਈ ਕੋਈ ਵਧੀਆ।
ਠੀਕ ਹੈ, ਕੋਈ ਨਹੀਂ, ਕਰ ਲੈਂਦੇ ਨਿਗਾਹ 'ਚ।
ਹਾਂ
ਹੂੰ ਕਰਕੇ ਦੱਸੀ ਫਿਰ ਮੈਨੂੰ। ਹੈਂ,
ਹਾਂ, ਆ ਪੀ ਲਾ ਚਾਹ ਤੂੰ।
ਹੂੰ, ਕੋਈ ਕੋਈ ਨਹੀਂ।
ਆ ਚਾਹ ਪੀ ਲੈ।
ਮੈਂ ਤਾਂ ਨਿੰਦਰ ਕੇ ਜਾ ਕੇ ਆਇਆ ਸੀ, ਉਹ ਮੁੰਡੇ ਬਾਰੇ ਕਹਿੰਦੇ ਨੇ ਰਿਸ਼ਤੇ ਨੂੰ। ਹਾਂ, ਜਮੇਰ ਦੀ ਕੁੜੀ ਦਾ ਲੱਗ ਮੈਨੂੰ ਪਤਾ ਲੱਗਿਆ ਵੀ ਉਹਦੇ ਤਿੰਨ ਕੁੜੀਆਂ ਤੀਆਂ, ਪੈਸੇ ਤਾਂ ਵਧੀਆ ਬਣ ਜਾਣਗੇ। ਦੇਖ ਜਾ ਗਿਆ ਉਹਨਾਂ ਫਿਰ ਮੈਂ। ਹਾਂ, ਮੈਨੂੰ ਜਾਂਦੀ ਦਿਖੀ ਆ ਕੁੜੀ ਨੇ ਵੀ ਆਈ ਰੈਸਟ ਕਰੀ ਹੋਈ ਆ। ਚੱਲ ਕਰ ਲੈਂਦੇ ਆ ਪਤਾ। ਚੱਲ ਤੂੰ ਰੋਟੀ ਲਾ, ਫਿਰ ਮੈਂ ਆ ਕੇ ਖਾਣਾ, ਪਹਿਲਾਂ ਜਾ ਕੇ ਆਉਣਾ। ਚੱਲ ਠੀਕ ਆ।
ਹੈਲੋ, ਕੀ ਹਾਲ ਆ ਅਜਮੇਰ ਸਿੰਘ ਜੀ? ਹਾਂ, ਕਰਮਾ ਬੋਲਦਾ ਹਾਂ, ਠੀਕ ਠਾਕ? ਹਾਂ, ਵਧੀਆ ਵਧੀਆ। ਮੈਂ ਆਪਣੀ ਗੁੱਡੀ ਬਾਰੇ ਪੁੱਛਦਾ ਸੀ ਮੈਂ। ਹਾਂ ਵੀ ਰਿਸ਼ਤਾ ਕਰਾਵਾਂ ਸਾਡੇ ਪਿੰਡ ਵਾਲੇ ਸਰਦਾਰਾਂ ਦੇ ਹੀ, ਨਰਿੰਦਰ ਕੇ। ਹਾਂ, ਉਹ ਕਹਿੰਦੇ ਨੇ ਖਰਚਾ ਅਸੀਂ ਸਾਰਾ ਕਰਾਂਗੇ, ਵੀ ਕੁੜੀ ਨੂੰ ਬੈਂਡ ਆਉਣੇ ਚਾਹੀਦੇ ਨੇ, ਆਈਲੈਟਸ ਕਰਨ ਵਾਲਾ ਭਾਲਦੇ ਨੇ। ਹਾਂ ਹਾਂ, ਖਰਚਾ ਉਹ ਕਰਨਗੇ ਸਾਰਾ, ਭੋਰਾ ਨਹੀਂ ਲੈਣ ਦੇਣ ਕੋਈ ਕੁਛ ਨਹੀਂ। ਮੁੰਡੇ ਦਾ ਇੱਕ ਨੰਬਰ ਆ, ਕੋਈ ਜਿੱਥੇ ਮਰਜ਼ੀ ਪਤਾ ਕਰ ਲਈ, ਕੋਈ ਨਸ਼ੇ ਪੱਤੇ ਨੂੰ ਜਾਂ ਕਿਸੇ ਹੋਰ ਨੂੰ, ਕੋਈ ਚੀਜ਼ ਦਾ ਉਹ ਆ, ਭੋਰਾ ਵੀ ਕਾਹੇ ਦਾ ਬੈਲ ਨਹੀਂ ਮੁੰਡੇ ਨੂੰ। ਹਾਂ ਹਾਂ ਹਾਂ। ਕਿੰਨੇ ਬੈਂਡ ਨੇ ਗੁੱਡੀ ਨੂੰ ਆਪਣੀ ਨੂੰ? ਸਾਢੇ ਛੇ। ਅੱਛਾ। ਹਾਂ, ਖਰਚਾ ਤੂੰ ਇੱਕ ਰੁਪਈਆ ਨਾ ਲਾਈ ਜਾਈ। ਹਾਂ ਹਾਂ, ਸਾਰਾ ਟੋਟਲੀ ਆਪੇ ਕਰਨਗੇ ਖਰਚਾ। ਉਹ ਆਇਆ ਹੁਣ ਇੱਥੇ ਹੈ ਵੀ ਕੁਛ ਨਹੀਂ, ਨਸ਼ੇ ਪੱਤੇ ਨੂੰ ਮੁੰਡੇ ਮੂੰਹ ਮਾਰੀ ਜਾਂਦੇ ਨੇ, ਫਿਰ ਅਗਲਾ ਕਹਿੰਦਾ ਵੀ ਆਪਦੇ ਬੱਚੇ ਨੂੰ ਬਾਹਰ ਹੀ ਤੋਰੀਏ। ਤੋਰਾਂ ਫਿਰ ਗੱਲ ਕਰ ਲੈਂਦੇ ਆ ਗੱਲ। ਚੱਲ ਮੈਂ ਤੈਨੂੰ ਪੁੱਛ ਕੇ ਦੱਸੂ, ਠੀਕ ਆ? ਚੱਲ ਠੀਕ ਆ, ਫਿਰ ਕਰਦੇ ਆ ਗੱਲ ਫਿਰ, ਚੰਗਾ। ਠੀਕ ਆ।
ਆ ਠੂਠੀ ਜੀ ਪੈ ਗਈ ਲੱਗਦੀ ਆ, ਸਪਰੇਅ ਤੇ ਵੀ ਕਰੀਏ ਲਿਆ ਕੇ। ਉਹ ਫਲ ਤਾਂ ਵਧੀਆ ਚੱਕ ਲਿਆ। ਲਿਓ ਨੱਜ ਸਪਰੇਅ ਜੀ ਸ਼ਹਿਰੋਂ ਜਾ ਕੇ ਫੇਰ ਕਰਦਾ। ਕਿੱਧਰ ਭੱਗ ਗਈ ਇਹ? ਲਓ ਬੈਠੀ ਆ। ਨਾ ਸੱਚੋਂ ਜਿਹੜੀ ਕਰਮਾਂ ਗੱਲ ਕਰਕੇ ਗਿਆ, ਮੈਂ ਤਾਂ ਇਹਦੇ ਨਾਲ ਕਰੀ ਹੋਈ ਨਹੀਂ ਵੀ ਐਂ ਕਹਿੰਦਾ ਸੀ ਕੁੜੀ ਦੇ ਰਿਸ਼ਤੇ ਬਾਰੇ। ਮੈਂ ਗੱਲ ਤਾਂ ਕਰਾਂ ਇਹਦੇ ਨਾਲ। ਕਿੱਥੇ ਆ ਸਿੰਦਰੇ? ਲੈ ਉਹ ਬੜੀ ਬੈਠੀ ਆ ਅੰਦਰ, ਅੰਦਰੇ ਬੜੀ ਬੈਠੀ ਆ।
ਹਾਂ,
ਤੈਨੂੰ ਆਏ ਨਹੀਂ ਹੈਗਾ ਵੀ ਪਾਣੀ ਤਾਣੀ ਤਾਂ ਦੇ ਦਾਂ, ਵੀ ਕਦੋਂ ਦਾ ਖਫੋ ਖੂਨ ਹੋ ਰਿਹਾ।
ਮੈਂ ਤਾਂ ਆਪ ਕੰਮ ਕਰੀ ਜਾਂਦੀ ਆਂਗੀ, ਮੈਂ ਤੈਨੂੰ ਕਿੱਥੋਂ ਪਾਣੀ ਪਿਆ ਦਾਂ?
ਦੇਖਾਂ ਕੀ ਕੰਮ ਕਰਦੀ ਆ ਤੂੰ ਇਹੋ ਜਿਹਾ।
ਆਹ ਦੇਖ ਲੈ, ਗੱਠੇ ਲੱਗ ਰਹੀ ਆਂਗੀ ਸੰਟਣ।
ਲੈ ਚਾਰ ਗੱਠੇ ਚੱਕੀ ਬੈਠੀ ਆ। ਚੰਗਾ ਬਹਿ ਜਾ। ਹੋ ਹੋ ਗਰਮੀ ਬਹੁਤ ਹੈ।
ਗਰਮੀ ਤਾਂ ਫਿਰ ਹੋ ਹੀ ਰਹੀ ਹੈਗੀ ਹੁਣ।
ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ,
ਹੂੰ।
ਕਰਮਾ ਮਿਲਿਆ ਸੀ ਮੈਨੂੰ, ਉਹਦਾ ਫੋਨ ਆਇਆ ਸੀਗਾ।
ਅੱਛਾ।
ਮਿਲਿਆ ਤਾਂ ਕੱਲ ਪਰਸੋਂ ਸੀਗਾ, ਅੱਜ ਫੋਨ ਆਇਆ ਸੀ ਮੈਨੂੰ।
ਠੀਕ ਹੈ। ਅੱਛਾ।
ਆਪਣੀ ਗੁੱਡੀ ਦਾ ਰਿਸ਼ਤੇ ਨੂੰ ਕਹਿੰਦਾ ਉਹ।
ਫਿਰ ਮੈਂ ਕੀ ਕਰਾਂ ਜੇ ਕਹਿੰਦਾ ਗਾ?
ਕਹਿੰਦੀ ਮੈਂ ਕੀ ਕਰਾਂ, ਹੁਣ ਰਿਸ਼ਤਾ ਕਰਨਾ ਨਹੀਂ ਇਹਦਾ, ਕੋਠੇ ਜਿੱਡੀ ਤਾਂ ਹੋ ਗਈ, ਘਰੇ ਬਿਠਾ ਕੇ ਰੱਖੇਂਗੀ।
ਹੁਣ ਤੂੰ ਵਿਆਹ ਦੀਆਂ ਗੱਲਾਂ ਕਰਨ ਲੱਗ ਗਿਆ, ਪੰਜੀ ਹੈਗੀ ਆ ਤੇਰੇ ਲਵੇ?
ਓਹੋ ਕਮਲੀਏ, ਹੁਣ ਆਪਾਂ ਵੱਡੀ ਕੁੜੀ ਦਾ ਵੀ ਤਾਂ ਵਿਆਹ ਕਰਿਆ, ਉਹਤੇ ਵੀ ਤਾਂ ਪੈਸੇ ਲੱਗੇ ਤੇ ਨਾਲੇ ਪੈਸੇ ਦੀ ਤੂੰ ਚਿੰਤਾ ਨਾ ਕਰ, ਆਪੇ ਬਣ ਜੂਗਾ ਹੀਲਾ। ਨਾਲੇ ਮੈਨੂੰ ਕਰਮਾ ਇਹ ਕਹਿੰਦਾ ਸੀਗਾ ਵੀ ਉਹ ਤਾਂ ਬਹੁਤ ਤਕੜੇ ਅਮੀਰ ਬੰਦੇ ਨੇ, ਉਹ ਤਾਂ ਚੁੰਨੀ ਚੜਾਵਾ ਕਰ ਦਾਂਗੇ ਆਪਾਂ ਤੋਂ, ਦੇਣ ਲੈਣ ਵੀ ਨਹੀਂ ਲੈਂਦੇ ਹੈਗੇ।
ਅੱਛਾ। ਠੀਕ ਆ।
ਨਾ ਫਿਰ ਮੇਰੀ ਗੱਲ ਸੁਣ, ਫਿਰ ਹੋਰ ਤੂੰ ਕੀ ਦੇਖਦਾਂਗਾ? ਕਰਕੇ ਪਰੇ ਇਹਦਾ ਫਾਹਾ ਵੱਢ, ਮੇਰੇ ਸਿਰ ਤੇ ਬੋਝ ਬਣੀ ਬੈਠੀ ਹੈਗੀ।
ਓਹੋ ਸਿੰਦਰੇ, ਤੂੰ ਤਾਂ ਹਰ ਟਾਈਮ ਭੱਕੀ ਰਹਿੰਦੀ ਐ, ਐ ਨਹੀਂ ਬੋਲਿਆ ਕਰਦੇ ਨੇ ਧੀ ਧਿਆਣੀ ਨੂੰ, ਠੀਕ ਹੈ? ਬੋਝ ਕਾਹਦਾ ਹੈ? ਇਹ ਵੀ ਆਪਣੇ ਘਰ ਦੀ ਧੀ ਹੈ, ਐਨ ਰੀਤੀ ਰਿਵਾਜਾਂ ਨਾਲ ਤੋਰਾਂਗੇ ਆਪਾਂ ਵੀ। ਹਾਂ, ਊਂ ਹਰ ਟਾਈਮ ਭੱਖੀ ਹੋ ਰਹੂਗੀ।
ਚੱਲ ਠੀਕ ਹੈ ਬਾਬਾ, ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ ਲਾ। ਠੀਕ ਆ, ਪੰਜੀ ਨਹੀਂ ਹੈਗੀ ਮੇਰੇ ਲਵੇ ਲਾਉਣ ਨੂੰ। ਕੱਲ ਨੂੰ ਤੂੰ ਕਹੇ ਵੀ ਮੈਂ ਵਿਆਜ ਤੇ ਚੱਕ ਲੈਨਾ ਗਾ, ਪਹਿਲੀ ਬਥੇਰਾ ਕਰਜ਼ਾ ਚੜਿਆ ਹੋਇਆਗਾ।
ਉਹ ਚੰਗਾ ਬਾਬਾ, ਤੂੰ ਜਾ, ਜਾ ਕੇ ਪਾਣੀ ਧਾਣੀ ਲੈ ਕੇ ਆ। ਹਾਂ, ਅੱਗੇ ਤਾਂ ਮੇਰੇ ਘਰ ਜੇ ਤੂੰ ਹੀ ਲਹਾਉਣੀ ਆ, ਅੱਗੇ ਕਰਜ਼ਾ ਸਿਰ ਝਾੜ ਲਿਆ।
ਚੰਗਾ।
ਕਾਹਦਾ ਝਾੜ ਲਿਆ? ਨਸ਼ਾ ਮੈਂ ਨਹੀਂ ਕਰਦਾ, ਕੋਈ ਹੋਰ ਨਹੀਂ ਕਰਦਾ। ਹਾਂ, ਉਹ ਮਰੀ ਜਾਊਗੀ ਚੌਵੀ ਘੰਟੇ। ਉਹ ਬੱਲੇ ਬੱਲੇ, ਆ ਗਿਆ ਮੇਰਾ ਪੁੱਤ ਵੜ ਕੇ।
ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ ਬਾਪੂ ਜੀ ਆ ਗਏ।
ਬਹਿ ਜਾ ਪੁੱਤ, ਬਹਿ ਜਾ।
ਤੁਸੀਂ ਇੱਧਰ ਬੈਠੇ ਹੋ?
ਮੈਂ ਮਖਾ ਹਵਾ ਜੀ ਚੱਲਦੀ ਤੇ ਉਰੇ ਡਾਲਿਆ ਤੀ ਮੰਜਾ।
ਅੱਛਾ।
ਪੜਿਆ ਮੇਰਾ ਸ਼ੇਰ?
ਹਾਂਜੀ ਪੜ੍ਹਿਆ ਜੀ।
ਚੱਲ।
ਮੈਂ ਤੁਹਾਨੂੰ ਘਰੇ ਦੇਖ ਕੇ ਆਈ ਹਾਂ, ਮੰਮੀ ਵੀ ਨੀ ਮੈਨੂੰ ਦਿਖੀ, ਫਿਰ ਮੈਂ ਇੱਧਰ ਨੂੰ ਹੀ ਆ ਗਈ।
ਉਹ ਤੇਰੀ ਮਾਂ ਦਾ ਕੀ ਆ ਪੁੱਤ, ਇੱਥੇ ਕੋਲੇ ਕੱਛਣ ਗਈ ਹੋਣੀ, ਗਵਾਂਢੀਆਂ ਗਵੰਡੀਆਂ ਤੇ ਗਈ ਹੋਣੀ ਕਿਤੇ।
ਉਹ ਚਲੋ ਬਾਪੂ ਜੀ, ਤੁਸੀਂ ਏਦਾਂ ਕਾਹਤੋਂ ਬੋਲਦੇ ਰਹਿੰਦੇ ਹੋ?
ਹਾਂ ਚਲੋ ਕੋਈ ਨਹੀਂ। ਐਂ ਕਰ ਪੁੱਤ, ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ।
ਚੱਲ ਤੂੰ ਵਧੀਆ ਉਰੇ ਆ।
ਹਾਂਜੀ ਦੱਸੋ ਬਾਪੂ ਜੀ ਕੀ ਗੱਲ?
ਤੇਰਾ ਤਾਇਆ ਮਿਲਿਆ ਸੀਗਾ ਕਰਮ।
ਹਾਂਜੀ।
ਮੈਨੂੰ ਕਹਿੰਦਾ ਵੀ ਕੋਈ ਮੁੰਡੇ ਦੀ ਦੱਸ ਪਾਉਂਦਾ ਸੀਗਾ ਤੇਰੇ ਬਾਰੇ, ਵੀ ਬਾਹਰੇ ਬੂਰੇ ਜਾਊਗਾ ਮੁੰਡਾ, ਆ ਜਿਹੜਾ ਤੈਨੇ ਕੋਰਸ ਜਿਹਾ ਕਰਿਆ।
ਹਾਂਜੀ। ਹਾਂਜੀ।
ਹਾਂ, ਵੀ ਬੈਂਡ ਬੂੰਡ ਵਾਲੀ ਕੁੜੀ ਚਾਹੀਦੀ ਆ ਇਹਨਾਂ ਨੂੰ, ਵੀ ਵਧੀਆ ਕਾਰੋਬਾਰ ਦੱਸਦਾ।
ਹਾਂਜੀ।
ਮੈਂ ਉਹਨੂੰ ਆਖਿਆ ਵੀ ਕਰ ਮੈਂ ਤੈਨੂੰ ਪਤਾ ਮੈਂ ਤਾਂ ਸਿੱਧਾ ਸਾਦਾ ਬੰਦਾ, ਜੇ ਭਾਈ ਤੈਨੂੰ ਠੀਕ ਲੱਗਦਾ ਤਾਂ ਦੇਖ ਲੈਣੇ ਕਰ ਲੈਣੇ, ਕਾਰੋਬਾਰ ਭਾਈ ਚੰਗਾ ਦੱਸਦਾ। ਮੈਂ ਤਾਂ ਤੇਰੀ ਸਲਾਹ ਲੈਂਦਾ ਸੀ ਪੁੱਤ, ਦੱਸ ਵੀ ਕਿਵੇਂ ਕਰੀਏ।
ਲੈ ਬਾਪੂ ਜੀ, ਤੁਸੀਂ ਮੇਰੀ ਸਲਾਹ ਕੀ ਲੈਣੀ ਹੈ? ਹੁਣ ਤੱਕ ਤੁਸੀਂ ਤੁਸੀਂ ਮੈਨੂੰ ਪੜ੍ਹਾਇਆ, ਇੰਨਾ ਵੱਡਾ ਕਰਿਆ ਹਨਾ, ਤਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਤੁਸੀਂ ਦੇਖੋ, ਤੁਸੀਂ ਮੇਰੇ ਲਈ ਮਾੜਾ ਤਾਂ ਕਰੋਗੇ ਨਹੀਂ ਕੁਛ, ਜੋ ਕਰੋਗੇ ਠੀਕ ਕਰੋਗੇ।
ਇਹ ਤਾਂ ਹੈ ਪੁੱਤ। ਪੁੱਤ ਆਹ ਜਿਹੜੀ ਤੇਰੀ ਮਾਂ, ਇਹਨੂੰ ਤਾਂ ਚੌਵੀ ਘੰਟੇ ਤੇਰੀ ਵੱਡੀ ਭੈਣ ਦੀ ਰਹਿੰਦੀ ਹੈ। ਮੈਂ ਇਹਨੂੰ ਸਮਝਾਇਆ ਵੀ ਪੁੱਤ ਆਪਣੀਆਂ ਦੋ ਇੱਕੋ ਕੁੜੀਆਂ, ਦੋ ਇੱਕੋ ਸਾਰ ਨੇ, ਪਰ ਇਹ ਮੰਨਦੀ ਨਹੀਂ ਨਾ ਇਹ ਗੱਲ।
ਚਲੋ ਕੋਈ ਗੱਲ ਨਹੀਂ ਬਾਪੂ ਜੀ, ਮਾਂ ਦਾ ਵੀ ਮੈਨੂੰ ਕੋਈ ਗੁੱਸਾ ਨਹੀਂ ਹੈਗਾ।
ਹੂੰ
ਕੋਈ ਨਹੀਂ, ਜਿੰਨਾ ਕੁ ਉਹਨਾਂ ਨੇ ਮੈਨੂੰ ਪਿਆਰ ਦਿੱਤਾ ਬਸ ਠੀਕ ਆ, ਮੈਂ ਤਾਂ ਕੀ ਕਿਸੇ ਦਾ ਗੁੱਸਾ ਕਰਨਾ।
ਕੋਈ ਨਹੀਂ ਧੀਏ, ਕਰਮਾਂ ਦੀ ਗੱਲ ਹੁੰਦੀ ਹੈ। ਬਾਕੀ ਤੇਰਾ ਪਿਓ ਬੈਠਿਆ, ਜਿੰਨੇ ਜੋਗਾ ਹੋ ਗਿਆ ਮੈਂ ਕਰੂੰਗਾ ਪੁੱਤ ਤੇਰਾ। ਬਾਕੀ ਮੈਂ ਤੇਰੇ ਤਾਏ ਨਾਲ ਕਰਮੇ ਨਾਲ ਕਰਦਾ ਗੱਲ।
ਕੋਈ ਗੱਲ ਨਹੀਂ ਬਾਪੂ ਜੀ।
ਠੀਕ ਹੈ?
ਨਾ ਕਰ ਲਿਓ, ਤੁਹਾਡੀ ਹਾਂ 'ਚ ਹੀ ਮੇਰੀ ਹਾਂ, ਜਿਵੇਂ ਤੁਹਾਨੂੰ ਠੀਕ ਲੱਗੂਗਾ ਉਵੇਂ ਕਰ ਲਿਓ ਤੁਸੀਂ।
ਹਾਂ ਹਾਂ, ਠੀਕ ਠੀਕ ਹੈ ਮੇਰਾ ਸਿਆਣਾ ਪੁੱਤ। ਐਂ ਕਰ ਪੁੱਤ ਜਾ ਕੇ।
ਹਾਂਜੀ ਬਾਕੀ ਬੈ ਮੇਰੀ ਗੱਲ ਸੁਣ ਡੈਡੀ ਜੀ, ਉਹਨਾਂ ਨੂੰ ਬੈਂਡ ਦੱਸ ਦਿਓ ਕਿ ਸੱਤ ਬੈਂਡ ਆਏ ਹੋਏ ਨੇ।
ਸੱਤ ਬੈਂਡ ਆਏ ਨੇ ਪੁੱਤ।
ਹਾਂਜੀ।
ਠੀਕ ਹੈ।
ਮੈਂ ਤਾਂ ਹਾਲੇ ਸੋਚ ਰਹੀ ਸੀਗੀ, ਮੈਂ ਕਿਹਾ ਵੀ ਚੱਲ ਹੁਣ ਮੇਰੇ ਬੈਂਡ ਵੀ ਆ ਗਏ, ਪਤਾ ਨਹੀਂ ਮੰਮੀ ਪੈਸੇ ਵਗੈਰਾ ਲਾਉਣ ਦਊਗੀ ਕਿ ਨਹੀਂ ਲਾਉਣ ਦਊਗੀ। ਚਲੋ ਵਧੀਆ ਹੋ ਗਿਆ।
ਹੈ ਕਮਲੀ, ਉਹ ਕੌਣ ਹੁੰਦੀ ਹੈ ਰੋਕਣ ਵਾਲੀ? ਮੈਂ ਮਾਲਕ ਆ ਘਰ ਦਾ, ਮੈਂ ਆਪੇ ਕਰੂੰ ਮੇਰੀ ਧੀ ਦਾ। ਹਾਂ ਹਾਂ,
ਬਾਪੂ ਜੀ ਮਾਲਕ ਤਾਂ ਤੁਸੀਂ ਹੈਗੇ ਹੋ, ਕੀ ਫਾਇਦਾ ਫਿਰ ਲੜੇਗੀ ਤਾਂ ਸਹੀ ਨਾ ਫਿਰ।
ਕੋਈ ਨਹੀਂ ਕੋਈ ਨਹੀਂ, ਉਹਦਾ ਤਾਂ ਸੁਭਾਅ ਇਹੋ ਜਿਹਾ ਬੋਲਣ ਦਾ। ਐਂ ਕਰ ਮੇਰਾ ਸ਼ੇਰ, ਜਾ ਰੋਟੀ ਖਾਣੀ, ਰੋਟੀ ਪਾਣੀ ਖਾ ਲੈ ਪੁੱਤ, ਜਾ।
ਹਾਂ ਠੀਕ ਹੈ ਬਾਪੂ ਜੀ।
ਹਾਂ ਹਾਂ, ਜਾ ਮੇਰਾ ਸ਼ੇਰ। ਚੱਲ ਸ਼ੁਕਰ ਆ ਪਰਮਾਤਮਾ, ਜਾਂ ਮੇਰੀ ਧੀ ਵਾਲਾ ਕੰਮ ਬਣ ਜੇ, ਮੇਰੇ ਸਿਰ ਤੋਂ ਬੋਝ ਹਲਕਾ ਹੋ ਜੇ। ਆਪੇ ਕਰੂ ਦਾਤਾ, ਇਹ ਮੇਰੇ ਮਾਲਕਾ।
ਲੈ ਮਨਾ ਕਰ, ਮੈਨੂੰ ਫੋਨ ਲਾ ਕੇ ਨਾ ਪੁੱਛਾਂ ਵੀ ਕਿੱਥੇ ਆ, ਵੀ ਰਾਏ ਮਸ਼ਵਰਾ ਕਰ ਲਾਂ ਦੇ ਇਸ ਬਾਰੇ। ਹੈਂ, ਪੁੱਛਦਾ ਚੱਲ। ਕਰਮ ਕਰਮ, ਹੈਲੋ, ਹਾਂ ਬਾਈ ਕਰਮੇ, ਕੀ ਹਾਲ ਹੈ? ਬਿੱਕਰ ਬੋਲ ਰਿਹਾ ਸੀਗਾ। ਉਹ ਮੈਂ ਤਾਂ ਉਹੀ ਜਿਹੜਾ ਕੰਮ ਤੂੰ ਕਹਿੰਦਾ ਸੀ ਉਹਦੇ ਬਾਰੇ ਗੱਲ ਕਰਦਾ ਸੀ। ਮੈਂ ਕਿਹਾ ਆ ਜਾਂਦਾ ਘਰੇ ਮਾੜਾ ਜਿਹਾ, ਕੋਈ ਰਾਏ ਮਸ਼ਵਰਾ ਕਰ ਲਾਂਗੇ। ਅੱਛਾ ਅੱਛਾ, ਆਉਣਾ, ਚੱਲ ਆ ਜਾ ਫਿਰ। ਹਾਂ ਹਾਂ, ਮੈਂ ਇੱਥੇ ਹੀ ਬੈਠਿਆ, ਛੇਤੀ ਆ ਮੈਂ, ਆ ਜਾ। ਠੀਕ। ਲੈ ਇਹ ਤਾਂ ਆ ਰਿਹਾ ਹੁਣ, ਫੇਰ ਕਰਦੇ ਆ ਕੋਈ ਗੱਲ।
ਦੇਖ ਲੈ, ਇੰਨਾ ਖਲਾਰਾ ਪਾ ਰੱਖਿਆ ਗਾ ਕੁੜੀ ਜੀ, ਡੱਕਾ ਨੀ ਤੋੜ ਕੇ ਦੂਰਾ ਕਰਦੀ ਵੀ ਮੈਂ ਕੋਈ ਕੰਮ ਨੂੰ ਧੰਦੇ ਨੂੰ ਹੱਥ ਲਾ ਲਾਂ। ਚੱਕ ਲੈਂਦੀ ਹੈਗੀ ਕਾਪੀਆਂ ਜਾਂ ਨਿਕਲ ਜਾਂਦੀ ਹੈਗੀ ਤੜਕੇ ਹੀ। ਆ ਆਉਂਦੀ ਹੈਗੀ, ਦੇਖ ਹਿੱਕ ਨਾ ਲਾਈ ਕਾਪੀਆਂ।
ਮੰਮੀ, ਪਾਣੀ ਪੂਣੀ ਦੇ ਦਿੰਦੇ, ਮੈਨੂੰ ਪਿਆਸ ਲੱਗੀ ਆ।
ਮੈਥੋਂ ਨੀ ਪਾਣੀ ਪੂਣੀ ਪਿਆ ਜਾਂਦਾ, ਆਪਦਾ ਆਪੀ ਪੀ ਲੈ, ਤੜਕੇ ਦੀ ਲੱਗ ਰਹੀ ਹੈਗੀ ਕੰਮ ਕਰਨ। ਦੁਪਹਿਰਾ ਚੜ ਗਿਆ ਪਹਿਲਾਂ ਮੈਨੂੰ, ਤੇਰੇ ਹੱਥ ਨੀ ਟੁੱਟੇ, ਆਪ ਹੀ ਪੀ ਲੈ।
ਚਲੋ ਕੋਈ ਗੱਲ ਨੀ ਮੰਮੀ।
ਨਾਲੇ ਰੋਟੀ ਲਾ ਕੇ ਆਪਦੀ ਖਾ ਲਈ, ਮੈਂ ਤਾਂ ਆਪਦੀ ਖਾ ਲਈ।
ਮੰਮੀ, ਰੋਟੀ ਤਾਂ ਬਣਾ ਦਿੰਦੇ ਤੁਸੀਂ, ਮੈਂ ਵੀ ਤਾਂ ਪੜ੍ਹ ਕੇ ਆਈ ਆ।
ਮੈਂ ਤੇਰੇ ਬਾਪ ਦੀ ਨੌਕਰ ਨੀ ਲੱਗੀ ਹੋਈ, ਠੀਕ ਆ? ਤੁਹਾਡੇ ਸਾਰਿਆਂ ਦੇ ਲੰਗਰ ਲਾ ਲਾ ਕੇ ਤੁਹਾਨੂੰ ਥਾਲੀਆਂ ਪਰੋਸਾਂ, ਆਪਦੀ ਲਾ ਲਾ ਤੇ ਖਾ ਲਾ।
ਠੀਕ ਆ।
ਰੋਟੀਆਂ ਦੱਸ, ਵਿਆਹ ਹੋਵੇ ਪਰ ਮਗਰੋਂ ਲਹੀ ਜਾਵੇ ਪਰੇ, ਮੈਨੂੰ ਪਾਪ ਲੱਗੀ ਪਈ ਹੈਗੀ। ਤੜਕੇ ਤੋਂ ਲੱਗ ਜਾਣਗੇ ਰੋਬ ਮਾਰਨ। ਇੱਕ ਉਹ ਵੀ ਨਿਕਲ ਜਾਂਦਾ ਤੜਕੇ, ਉਹ ਕੁੜੀ ਨੂੰ ਵੀ ਨੀ ਕਹਿੰਦਾ ਵੀ ਭਾਈ ਤੇਰੀ ਮਾਂ ਨਾਲ ਧੰਦੇ ਨੂੰ ਹੱਥ ਲਵਾ ਦਿਆ ਕਰ। ਦੁਪਹਿਰ ਆ ਗਈ, ਮੈਨੂੰ ਦੱਸ ਮੈਂ ਕੀ ਕਰਾਂ।
ਲੈ ਪੁੱਤ ਪਾਣੀ ਪੀ। ਕੀ ਹੋ ਗਿਆ? ਸਬਜ਼ੀ ਤਾਂ ਹੈਗੀ ਤੇ ਇਹ ਚ। ਪੁੱਤ ਰੋਟੀ ਨੂੰ ਇੰਨਾ ਟਾਈਮ ਲੱਗ ਗਿਆ, ਕੀ ਗੱਲ ਆ? ਤੂੰ ਤਾਂ ਕਦੋਂ ਦੀ ਆਈ ਆ ਪੜ੍ਹ ਕੇ?
ਡੈਡੀ ਜੀ, ਮੈਂ ਰੋਟੀ ਬਣਾਉਣ ਲੱਗ ਗਈ ਸੀ। ਬੈਠ ਜਾਓ ਤੁਸੀਂ।
ਨਾ ਬਣਾਉਣ ਨੂੰ ਬਣੀ ਤਾਂ ਪਈ ਤੀ ਰੋਟੀ ਪੁੱਤ, ਕਿ ਹੈ ਨਹੀਂ ਤੀ?
ਨਹੀਂ, ਉਹ ਮੈਨੂੰ ਲੱਗਦਾ ਖਾ ਲਈ ਹੋਣੀ ਆ ਤੁਹਾਨੂੰ ਜਾਂ ਮੰਮੀ ਨੇ ਖਾ ਲਈ ਹੋਊਗੀ, ਫਿਰ ਮੈਂ ਬਣਾ
ਲੈ ਤੂੰ ਤਾਂ ਚਾਰ ਨਾਲ ਸਾਰੀ ਆ ਬੋਲੀਏ।
ਉਹ ਸਬਜ਼ੀ ਮੰਮੀ ਕਹਿੰਦੀ ਹੈ ਨੀ ਵੀ ਹਲੇ ਮੈਂ ਲੈ ਕੇ ਆਉਣੀ ਆ, ਮੈਂ ਕਿਹਾ ਚੱਲ ਚਾਰ ਨਾਲ ਖਾ ਲਿਓ।
ਸਬਜ਼ੀ ਤਾਂ ਹੈਗੀ ਤੀ, ਦਹੀਂ ਵੀ ਪਈ ਤੀ। ਹੂੰ, ਸਿਆਣੇ ਨੇ ਸੱਚ ਕਿਹਾ, ਮਤੇਰ ਤਾਂ ਮਤੇਰੇ ਹੁੰਦੀ ਹੈ। ਕਰ ਗਈ ਨਾ ਕੁੜੀ ਨਾਲ ਉਹੀ ਗੱਲ। ਹੂੰ।
ਚੱਲ ਕੋਈ ਨਹੀਂ ਧੀਏ, ਜਿਹੜੀ ਇਹ ਕਰਮਾਂ 'ਚ ਨੇ ਉਹ ਤਾਂ ਹੁਣ ਖਾਣੀ ਨੇ, ਖਾ ਲਾ ਕੋਈ ਨਹੀਂ। ਅੱਜ ਤੇਰਾ ਬਿੱਕਰ ਤਾਂ ਇਹਨੂੰ ਸੱਦਿਆ ਜੇ ਆ ਗਿਆ ਤੇਰਾ, ਉਧਰ ਗੱਲਬਾਤ ਬਣ ਗਈ ਨਾ, ਪਰਮਾਤਮਾ ਕਰੇ ਤੈਨੂੰ ਸੁੱਖਾਂ ਦਾ ਸਾਹ ਆਵੇ, ਕਿਤੇ ਤੂੰ ਆਪਦੇ ਘਰੇ ਜਾਵੇਂ। ਇਹਨੇ ਤਾਂ ਜਿਹੜਾ ਕਰਨਾ ਨਹੀਂ ਸੀ ਉਹ ਕਰਦੀ ਹੈ ਤਾਂ।
ਨਾ ਬਾਪੂ ਜੀ, ਫਿਰ ਕੀ ਹੋ ਗਿਆ? ਮੈਂ ਤਾਂ ਬਹੁਤ ਖੁਸ਼ ਹਾਂ। ਕਿਸੇ ਨੂੰ ਤਾਂ ਅਚਾਰ ਨਾਲ ਵੀ ਰੋਟੀ ਨਸੀਬ ਨਹੀਂ ਹੁੰਦੀ ਹੈਗੀ।
ਤੈਨੂੰ ਨਹੀਂ ਪਤਾ ਪੁੱਤ, ਇਹ ਗੱਲਾਂ ਦਾ ਤੈਨੂੰ ਨਹੀਂ ਪਤਾ, ਮੈਂ ਜਾਣਦਾ ਇਹਦੇ ਬਾਰੇ। ਖਾ ਲਾ ਮੇਰੀ ਧੀ। ਹੇ ਮੇਰਾ ਮਾਲਕਾ, ਲੈ ਆ ਗਿਆ ਵੀ ਕਰਮਾ ਤੂੰ ਵੀ ਆ ਗਿਆ। ਓਏ ਆ ਜਾ ਭਾਈ ਕਰਮੇ, ਤੇਰੀ ਬਾਟ ਠੀਕ ਰਿਹਾ ਸੀਗਾ।
ਹੋਰ ਜੀ ਕੀ ਹਾਲ ਆ ਵੀਰ?
ਹੋਰ ਠੀਕ ਹੈ?
ਹੋਰ ਠੀਕ ਠਾਕ?
ਠੀਕ ਹੈ। ਉਹ ਕਿਵੇਂ ਪੱਗ ਜੀ ਲਵੇੜੀ ਫਿਰਦਾ ਹੈ?
ਉਹ ਬਸ ਕੰਮ ਕਰ ਤੈਨੂੰ ਪਤਾ ਹੀ ਆ।
ਮਹਾ ਕਿਤੇ ਭਰਜਾਈ ਨੇ ਕੁਛ ਮਾਰਿਆ ਹੋਵੇ।
ਨਾ ਨਾ, ਭਰਜਾਈ ਨੇ ਤਾਂ ਹੋਰ ਸੁਣਾ?
ਹੋਰ ਠੀਕ ਹੈ?
ਹਾਂ ਵਧੀਆ।
ਅੱਛਾ, ਮੈਂ ਤਾਂ ਤੈਨੂੰ ਆਹੀ ਸੱਦਿਆ ਸੀਗਾ, ਮੈਂ ਕਿਹਾ ਜਿਹੜੀ ਤੈਨੇ ਗੱਲ ਦੱਸੀ ਸੀਗੀ ਆਪਣੀ ਮਨੂ ਦੇ ਰਿਸ਼ਤੇ ਬਾਰੇ, ਮੈਂ ਕਰੀ ਤੀ ਗੱਲ ਘਰੇ।
ਹਾਂ ਹਾਂ ਹਾਂ। ਅੱਛਾ ਜੀ। ਅੱਛਾ।
ਘਰੇ ਕਹਿੰਦਾ ਵੀ ਠੀਕ ਹੈ, ਚੱਲ ਜਿਵੇਂ ਠੀਕ ਲੱਗਦਾ ਵੀ ਕਰਦੇ, ਵੀ ਕਰਮਾ ਕਿਹੜਾ ਹੁਣ ਨਿਆਣਾ ਹੈ, ਕਿਤੇ ਮਾੜੇ ਥਾਂ ਤਾਂ ਖੜਾਉਂਦਾ ਨਹੀਂ ਹੈਗਾ।
ਨਾ ਠੀਕ ਹੈ। ਹਾਂ।
ਲੈ ਦੇਖ ਬਾਈ, ਜਿਵੇਂ ਹੁਣ ਤੂੰ ਕਹਿੰਦਾ ਉਵੇਂ ਹੋਣਾ ਚਾਹੀਦਾ। ਤੂੰ ਆਪ ਸਿਆਣਾ, ਤੈਨੂੰ ਪਤਾ ਹੀ ਆ ਮੇਰੇ ਘਰ ਦੇ ਹਾਲਾਤਾਂ ਦਾ।
ਦੇਖ ਮੇਰੀ ਗੱਲ, ਮੇਰੇ ਤੇ ਬਣਾ ਤੂੰ ਟਰਾਈ ਮਾਰ।
ਹੂੰ।
ਆਪਾਂ ਯਾਰ ਕਈ ਕਦੇ ਗਲਤ ਕੰਮ ਇਹ ਕਰਾ ਕੇ ਰਾਜੀ ਨਹੀਂ, ਕਿਉਂ ਧੀ ਭੈਣਾਂ ਸਭ ਦੀਆਂ ਸਾਂਝੀਆਂ ਨੇ ਨਾ। ਆਪਾਂ ਕਿਸੇ ਧੀ ਭੈਣ ਨੂੰ ਆਪਾਂ ਗਲਤ ਪਾਸੇ ਫਸਾਵਾਂਗੇ, ਉਹਦਾ ਪਾਪ ਬਹੁਤ ਵੱਡਾ ਹੈ ਹਨਾ।
ਹਾਂ ਹਾਂ, ਨਾ ਇਹ ਤਾਂ ਗੱਲ ਤੇਰੀ ਠੀਕ ਹੈ ਸਿਆਣੀ।
ਕੋਈ ਆਪਾਂ ਇਹੋ ਜਿਹਾ ਗਲਤ ਕੋਈ ਲਾਲਚ ਨਹੀਂ ਆਪਾਂ ਨੂੰ, ਉਹ ਕੋਈ ਲਾਲਚ ਨਹੀਂ ਹੈਗਾ।
ਹਾਂ,
ਆਪਾਂ ਤੇ ਕੁੜੀ ਵਿਚਾਰੀ ਸੁਖੀ ਵਸੇ, ਆਪਾਂ ਨੂੰ ਤਾਂ ਇਹੀ ਵੀ ਆ ਵੀ ਸੀਸਾਂ ਦੇਵੇ ਕੁੜੀ ਆਪਾਂ ਨੂੰ ਜਾ ਕੇ ਹਨਾ।
ਤੈਨੂੰ ਆਪੇ ਪਤਾ, ਦੇਖ ਲੈ ਮਾਂ ਵਾਰੀ ਹੈ ਪਹਿਲੀ ਦੁਖੀ ਹੈ, ਹੁਣ ਤੇਰੀ ਭਰਜਾਈ ਬਾਰੇ ਤਾਂ ਤੂੰ ਜਾਣਦਾ ਇਹਦੇ ਬਾਰੇ।
ਨਾ ਨਾ, ਤੂੰ ਬੇਫਿਕਰ ਰਹਿ ਯਾਰ, ਅੱਖਾਂ ਮੀਚ ਕੇ ਕਰਦੀ, ਬਾਕੀ ਉਹਦੀ ਟਰਾਈ ਮਾਰ ਲਈਏ ਯਾਰ ਕਿਸੇ ਪਾਸਿਓਂ ਤੈਨੂੰ ਪੱਖ ਤੋਂ ਕੋਈ।
ਹੂੰ। ਹਾਂ, ਉਹ ਆਪਾਂ ਟਾਈਮ ਜਿਹਾ ਦੇਖ ਕੇ ਆਪਾਂ ਜਾ ਕੇ ਤਾਂ ਆਵਾਂਗੇ ਕੇਰਾਂ।
ਹਾਂ, ਜਾ ਆਈ, ਮੈਂ ਕਹਿੰਦਾ ਦਸ ਵਾਰ ਦੇਖ ਤੈਨੂੰ ਤੇ ਕਿਸੇ ਪਾਸਿਓਂ ਤੈਨੂੰ ਮੁੰਡੇ ਨੂੰ ਕੋਈ ਸਹੁੰ ਖਾ ਜੇ ਵੀ ਕੋਈ ਨਸ਼ਾ ਪੱਤਾ ਜਾਂ ਕੋਈ ਕਿਸੇ ਪਾਸੋਂ ਕੋਈ ਮੰਗ ਕਰਨ ਕਿ ਨਹੀਂ।
ਉਹੀ ਗੱਲ ਹੈ ਨਾ, ਦਿਲ ਡਰਦਾ, ਅੱਜ ਕੱਲ੍ਹ ਨਸ਼ੇ ਬਹੁਤ ਵੱਧ ਰਹੇ ਨੇ।
ਬਹੁਤ ਬਹੁਤ ਬਾਅਦ ਚਿੱਟਿਆਂ ਦਾ ਬੇੜਾ ਗਰਕ ਕਰਿਆ ਪਿਆ।
ਇੱਕ ਹਾਂ ਪੁੱਛ ਨਾ।
ਪਰ ਅੱਜ ਦੀ ਘੜੀ ਭਾਈ ਜਿਹਦਾ ਜਵਾਕ ਕੰਟਰੋਲ ਚ ਕੰਟਰੋਲ ਚ, ਜਿਹੜੇ ਆਵਾਰਾਗਰਦੀਆਂ ਕਰਦੇ ਨੇ ਕਰਦੇ ਨੇ ਹਨਾ।
ਬਾਕੀ ਬਾਈ ਮੈਂ ਤੈਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਸੀਗਾ, ਤੈਨੂੰ ਪਤਾ ਮੇਰੇ ਕੋਲੇ ਦੇਣ ਲੈਣ ਨੂੰ ਕੋਈ ਚੀਜ਼ ਨਹੀਂ ਹੈ, ਹੈਂ ਇੱਕ ਧੀ ਹੈ।
ਮੈਂ ਕਹਿੰਦਾ ਇੱਕ ਕੱਪੜੇ ਪਾ ਕੇ ਲੈ ਜਾਣਗੇ, ਹੋਰ ਦੱਸ। ਜੇ ਉਹਨਾਂ ਨੇ ਕੁਛ ਵੀ ਕੋਈ ਗੱਲ ਕਰਤੀ ਆ, ਕੱਪੜੇ ਵੀ ਆਪ ਪਾ ਕੇ ਲੈ ਜਾਣਗੇ, ਇਹੋ ਜਿਹੇ ਬੰਦੇ ਸਾਊ ਬੰਦੇ।
ਤੇਰੇ ਦੇਖੇ ਭਾਲੇ ਨੇ।
ਹਾਂ ਪੂਰੇ ਆਪਾਂ ਵਰਤੇ ਹੋਏ ਯਾਰ।
ਬਸ ਬਸ ਠੀਕ ਹੈ ਫਿਰ, ਮੈਨੂੰ ਤੇਰੇ ਤੇ ਰੱਬ ਜਿੱਡਾ ਯਕੀਨ ਹੈ।
ਯਾਰ ਰੱਖੇਗਾ ਤੇਰੇ ਨਾਲ ਖੜੇ ਆ ਯਾਰ, ਹੋਰ ਦੱਸ ਹਨਾ।
ਜੇ ਬਾਈ ਇਹ ਗੱਲ ਹੈ ਫਿਰ ਆਪਾਂ ਚੱਲ ਵੜਾਂਗੇ। ਬਸ ਠੀਕ ਹੈ ਯਾਰ, ਬਾਈ ਬਣ ਕੇ ਮੇਰੀ ਧੀ ਬੇੜੀ ਵਾਹੂ ਨੂੰ।
ਮੈਂ ਕਹਿੰਦਾ ਵੀਰੇ ਤੇਰੀ ਧੀ ਹੋਈ ਮੇਰੀ ਹੋਈ, ਤੂੰ ਫਿਕਰ ਕਿਉਂ ਕਰਦਾ ਹੈਂ।
ਬਸ ਆਈਂ ਦਿਲ ਡਰਦਾ ਕਰਮਾ ਸਿਆ ਵੀ ਕਿਤੇ ਖੂਹ ਚੋਂ ਨਿਕਲ ਕੇ ਖਾਤੇ 'ਚ ਨਾ ਡਿੱਗ ਜੀਏ।
ਆਹ ਸਾਲਾ ਸਮਾਂ ਮਾੜਾ, ਚੱਲ ਆਪਾਂ ਨੂੰ ਵਿਸ਼ਵਾਸ ਹੈ ਯਾਰ ਬੰਦਿਆਂ ਤੇ, ਹੋਰ ਦੱਸ।
ਹਾਂ, ਇੱਕ ਬਾਪ ਦਾ ਦਿਲ ਤਾਂ ਤੈਨੂੰ ਪਤਾ ਡਰਦਾ ਹੀ ਹੁੰਦਾ ਹੈ।
ਉਹ ਹੁੰਦਾ ਹੀ ਹੈ ਯਾਰ, ਮਾਂ ਬਾਪ ਨੂੰ ਧੀਆਂ ਪੁੱਤਾਂ ਵਾਸਤੇ ਬਹੁਤ ਕੁਝ ਕਰਨਾ ਪੈਂਦਾ ਹਨਾ।
ਫਿਰ ਆਪਾਂ ਕਦੋਂ ਕੱਢੀਏ ਟਾਈਮ ਬਾਈ ਜਾਣ ਵਾਸਤੇ?
ਤੂੰ ਦੇਖ ਤੂੰ, ਮੈਂ ਤਾਂ ਵਿਹਲਾ ਹੀ ਹੁੰਦਾ, ਜਦ ਮਰਜ਼ੀ ਮੈਨੂੰ ਫੋਨ ਕਰਦੀ, ਤੂੰ ਆਪਦਾ ਟਾਈਮ ਜਿਹਾ ਹਨਾ।
ਬਸ ਮੈਂ ਤੈਨੂੰ ਟਾਈਮ ਜਿਹਾ ਕੱਢ ਕੇ ਫੋਨ ਕਰਦਾ, ਫਿਰ ਆਪਾਂ ਚੱਲ ਵੜਾਂਗੇ।
ਮੈਂ ਠੀਕ ਆ, ਠੀਕ ਹੈ ਜੀ।
ਠੀਕ ਹੈ ਬਾਈ? ਠੀਕ ਹੈ, ਜਾ ਚਾਹ ਪੀਣੇ ਘਰੇ।
ਪਾਲ, ਏ ਪਾਲ, ਉਰੇ ਆ।
ਹਾਂਜੀ।
ਸੱਚ ਮੈਂ ਤਾਂ ਭੁੱਲੇ ਗਿਆ ਸੀ, ਆਪਣੀ ਕੁੜੀ ਨੂੰ ਤਾਂ ਫੋਨ ਕਰ ਦਿੰਦੀ।
ਹਾਂਜੀ। ਕਿ ਮੈਂ ਤਾਂ ਕਰਤਾ ਸੋ ਤੋਂ ਪਹਿਲਾਂ ਜੀ ਫੋਨ।
ਕਰਤਾ?
ਹੋਰ ਹੁਣ ਫਿਰ ਉਹ ਤਾਂ ਲੱਗ ਇੰਨੀ ਕਨੂਹੀ ਉਹ ਤਾਂ ਪੈ ਜੂਗੀ ਮਗਰ, ਕੋਈ ਚੱਪਲਾਂ ਲਾ ਕੇ ਕਹੂਗੀ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਕਿ ਫਿਰ ਭਾਈ ਦਾ ਰਿਸ਼ਤਾ ਕਰ ਰਹੇ ਹੋ।
ਆਹੋ, ਉਹੀ ਤਾਂ ਗੱਲ ਹੈ। ਚੱਲ ਪ੍ਰਾਹੁਣੇ ਨੂੰ ਦੱਸਣਾ ਤਾਂ ਫਰਜ਼ ਬਣਦਾ ਹੈ ਆਪਣਾ।
ਫਿਰ ਦੱਸਣਾ ਆਪਣਾ ਹੱਕ ਹੈ ਜੀ। ਨਾਲੇ ਨਾ ਮੁੰਡਾ ਮੈਨੂੰ ਕਹਿ ਕੇ ਗਿਆ ਸੀ, ਕਹਿੰਦਾ ਮਾਤੇ, ਕਹਿੰਦਾ ਤੂੰ ਫੋਨ ਕਰਦੀ, ਕਹਿੰਦਾ ਭੈਣ ਨੂੰ। ਮੈਂ ਨਾ ਤਾਂ ਕਰਕੇ ਫਿਰ ਫੋਨ ਪਹਿਲੀ ਕਰਤਾ, ਤੁਹਾਡੇ ਬਿਨ ਪੁੱਛੀ ਕਰਤਾ।
ਅੱਛਾ।
ਮੈਂ ਕਿਹਾ ਚੱਲ ਦੇਖੀ ਜਾਊ ਕਿਤੇ, ਮੈਂ ਕਿਹਾ ਤਾਂ ਵੀ ਡਰ ਲੱਗ ਮੈਨੂੰ ਗਾਲਾਂ ਜੀ ਨਾ ਦੇਣ ਕਿਤੇ।
ਨਾ ਕਹਿ ਦਿੰਦੀ ਕਿ ਆ ਜਿਓ, ਮਾਰ ਜਿਓ ਗੇੜਾ ਮਾਰ ਜਾ।
ਹੋਰ ਮੈਂ ਕਿਹਾ ਸੀ, ਮੈਂ ਤੇਰੇ ਪਾਪਾ ਜੀ ਨੇ ਕਿਹਾ ਮੈਂ ਵੀ ਆ ਜਾਓ ਤੁਸੀਂ ਵੀ, ਐਂ ਕਰਕੇ ਐਂ ਗੱਲ ਆ ਵੀ ਮੁੰਡੇ ਦਾ ਦੇਖ ਰਖਾਈਏ ਜਿਹਾ ਕਰ।
ਹੋਰ ਨਾਲੇ ਹੁਣ ਤਾਂ ਵਿਹਲੇ ਆ।
ਸੱਚ ਆਇਆ ਉੱਧਰੋਂ ਫੋਨ ਫਾਨ ਕਿ ਨਹੀਂ ਉਹਨਾਂ ਦਾ?
ਆ ਗਿਆ ਦੀ ਵਿਚੋਲੇ ਦਾ। ਉਹ ਕਹਿੰਦੇ ਆਵਾਂਗੇ ਇੱਕ ਅੱਧੇ ਦਿਨ ਤੱਕ, ਵਿਹਲ ਕੱਢ ਕੇ ਆ।
ਕੀ ਕਹਿੰਦੇ ਨੇ ਹੁਣ? ਅੱਛਾ, ਵੀ ਘਰ ਬਾਰ ਦੇਖਣਾ ਉਹਨੇ।
ਚੱਲ ਮੈਂ ਕਿਹਾ ਦੇਖ ਜਿਓ, ਜਦ ਮਰਜ਼ੀ ਆ ਜਾਓ, ਕੋਈ ਗੱਲ ਨੀ।
ਹਾਂ, ਦੱਸ ਦਿਓ ਕਿ ਸਾਡੇ ਕੋਲ ਤਾਂ ਕਿਸੇ ਚੀਜ਼ ਦੀ ਘਾਟ ਨਹੀਂ, ਸਾਨੂੰ ਨਹੀਂ ਕਹਿ ਕਿਸੇ ਹੋਰ ਕੋਈ ਚੀਜ਼ ਦੀ ਲੋੜ ਹੈ।
ਆਹੋ, ਉਹ ਤਾਂ ਮੈਂ ਕਹਿਤਾ ਸੀ, ਮੈਂ ਕਿਹਾ ਬੇਸ਼ੱਕ ਦਸ ਵਾਰੀ ਆਓ, ਕੋਈ ਚੱਕਰ ਨਹੀਂ।
ਹੈਂ। ਉਹਦੀ ਮਿਲੀ ਤੀ ਮੈਨੂੰ ਘਰ ਵਾਲੀ, ਐ ਕਹਿੰਦੀ ਸੀ, ਕਹਿੰਦੀ ਭੈਣ ਜੀ, ਕਹਿੰਦੀ ਵੀ ਕੁੜੀ ਬਹੁਤ ਗਰੀਬ ਘਰ ਦੀ ਹੈਗੀ। ਮੈਂ ਭੈਣੇ ਅਸੀਂ ਤੇ ਕਿਸ ਨਹੀਂ ਲੈਣਾ, ਸਾਨੂੰ ਤਾਂ ਕੁੜੀ ਸੋਹਣੀ ਚਾਹੀਦੀ ਆ, ਸਾਨੂੰ ਬਾਹਰਲੀ ਕੁੜੀ ਚਾਹੀਦੀ ਹੈ। ਮੈਂ ਦੇਖ ਆਪਣੇ ਘਰੇ ਕਿਸੇ ਚੀਜ਼ ਦੀ ਤੋੜ ਨਹੀਂ ਹੈਗੀ ਹੈ, ਪਰਮਾਤਮਾ ਨੇ ਦਿੱਤਾ ਹੈ ਮੈਂ ਸਭ ਕੁਛ ਹੈਗਾ।
ਸਾਫ ਸੁਥਰੀ। ਹਾਂ,
ਹੈਂ।
ਆਹੋ ਇਹ ਤਾਂ ਹੈ। ਬਾ ਕੁੜੀ ਸਾਫ ਸੁਥਰੀ ਚਾਹੀਦੀ ਆ, ਹਮ, ਸੁਭਾਅ ਵਧੀਆ।
ਹਾਂ, ਉਹ ਤਾਂ ਕਹਿੰਦੀ ਸੀ, ਕਹਿੰਦੀ ਹਾਂ ਬਸ ਸੋਹਣੀ ਸੁਨੱਖੀ ਹੋਵੇ ਮਹਾ, ਐਨ ਹੋਵੇ ਸਾਡੇ ਪਰਿਵਾਰ ਚ ਰਲਦੀ ਮਿਲਦੀ ਮਹਾ।
ਹਮ,
ਹੈਂ। ਕਹਿੰਦੀ ਕੁੜੀ ਦਾ ਹੱਥ ਲਾਈ ਮੈਲੀ ਹੁੰਦੀ ਹੈਗੀ। ਉਹ ਮੈਨੂੰ ਦੱਸ ਕੇ ਗਈ ਹੈਗੀ ਸਾਰਾ ਕੁਛ। ਕਹਿੰਦੀ ਕੁੜੀ ਤਾਂ ਬਥੇਰੀ ਸੋਹਣੀ ਸੁਨੱਖੀ ਹੈਗੀ, ਕਹਿੰਦੇ ਮਾਂ ਪਿਓ ਵੀ ਵਧੀਆ ਠੀਕ ਆ ਵਿਚਾਰੇ ਦਾ, ਇੱਕ ਮਾਂ ਇਸ ਤੇ ਲਈ।
ਚੱਲ ਵਧੀਆ। ਤੇ ਆਪਣਾ ਮੁੰਡਾ ਵੀ ਸੋਹਣਾ ਹੈ।
ਹਾਂ, ਹੋਰ ਹੁਣ ਉਹ ਤਾਂ ਕਹਿੰਦੀ ਕਹਿੰਦੀ ਤੁਹਾਡੇ ਪਰਿਵਾਰ ਚ ਕਹਿੰਦੀ ਐਨ ਰਚ ਮਿਚ ਜਾਊਗੀ, ਕਹਿੰਦੀ ਕੁੜੀ ਇੰਨੀ ਨਰਮ ਇੰਨੀ ਸਾਊ ਆ ਕਹਿੰਦੀ।
ਇਹੋ ਜਿਹੀ ਓ ਚਾਹੀਦੀ ਆ, ਕਿਤੇ ਹੋਰ ਘੋੜੇ ਵਾਂਗ ਖੜੀ ਹੋਵੇ ਆ ਕਿਤੇ ਹੋਰ ਸਿਆਪਾ।
ਹਾਂ। ਨਾ ਨਾ, ਐਂ ਕਹਿੰਦੀ ਸੀ। ਬਾਕੀ ਆਪਾਂ ਨੇ ਕੀ ਕਰਾਉਣਾ ਜੀ, ਸਾਂਭਣ ਵਾਲੇ ਸਾਰੇ ਹੈਗੇ ਆ, ਆਪਾਂ ਘਰ ਬਾਰ ਆਪਾਂ ਨੂੰ ਤਾਂ ਬਾਹਰ ਲਈ ਵੀ ਜਵਾਕ ਐਸ ਕਰਨ।
ਹੂੰ। ਆਹੋ ਇਹ ਤਾਂ।
ਹੋਰ ਆਪਾਂ ਨੇ ਕੀ ਕਰਾਉਣਾ ਗਾ। ਮੈਂ ਕਿਹਾ ਤੀ ਐਂ, ਮੈਂ ਕਿਹਾ ਸਾਡੇ ਤਾਂ ਇੰਨਾ ਸੀਰੀ ਪਾਲੀ ਘਰ ਦਾ ਖੇਤੀ ਦਾ ਕੰਮ ਸਾਂਭ ਲਾਂਦੇ ਨੇ, ਮੁੰਡੇ ਨੂੰ ਅਸੀਂ ਕਦੇ ਖੇਤ ਭੇਜੇ ਨੀ ਵਿਚਾਰੇ ਨੂੰ, ਮੈਂ ਕਿਹਾ ਆਪ ਹੀ ਹੈਗੇ ਉਹਨਾਂ ਦੇ ਪਾਪਾ ਜੀ, ਮੈਂ ਸਾਰਾ ਕੁਛ ਸਾਂਭਣ ਵਾਲੇ ਮੈਂ ਕਿਹਾ।
ਹੂੰ। ਖੇਤੀ ਦਾ ਤਾਂ ਸਰੀ ਜਾਂਦਾ, ਮੈਂ ਸਾਂਭੀ ਜਾਂਦਾ, ਤਾਂ ਹੀ ਤਾਂ ਮੈਂ ਮੁੰਡਾ ਨਹੀਂ ਭੇਜਿਆ, ਮੈਂ ਕਿਹਾ ਪੜ੍ਹ ਲਿਖ ਜਾਊਗਾ।
ਹਾਂ
ਖੇਤੀ ਖੂਤੀ ਦਾ ਤਾਂ ਚੱਲੀ ਜਾਂਦਾ।
ਹਾਂ, ਉਹੀ ਕਹਿੰਦੀ ਸੀ ਮੈਂ ਉਹਨੂੰ, ਮੈਂ ਕਿਹਾ ਵੀ ਸਾਡੇ ਤਾਂ ਦੇਖ ਕਿਸੇ ਚੀਜ਼ ਦੇ ਨਹੀਂ ਕੰਮ ਧੰਦੇ ਵਾਲੇ, ਮੈਂ ਸਾਡੇ ਤਾਂ ਸਭ ਲੱਗੇ ਹੋਏ ਨੇ, ਮੈਂ ਨਹੀਂ ਕਰਦੀ, ਮੈਂ ਕਿਹਾ ਉਹ ਤੋਂ ਮੈਂ ਕੀ ਕਰਾਉਣਾ ਵਿਚਾਰੀ ਤੋਂ। ਹੈਂ, ਰੋਟੀਆਂ ਨੇ ਮੈਂ ਸਾਡੀਆਂ।
ਖੇਤੀ ਤਾਂ ਆਪਾਂ ਚਾਹੇ ਠੇਕੇ ਤੇ ਵੀ ਦੇ ਦਿਆ ਕਰੀਏ ਤਾਂ ਵੀ ਸਰਦਾ।
ਹਾਂ, ਮੈਂ ਬੱਚੇ ਸੈੱਟ ਹੋ ਜਾਣ ਬੱਚਿਆਂ ਦੀ ਆਪਾਂ ਨੂੰ ਜ਼ਿਆਦਾ, ਬਸ ਇਸੇ ਮੁੰਡੇ ਮੁੰਡੇ ਦੀ ਫਿਕਰ ਆ, ਕੁੜੀਆਂ ਦੀ ਕੋਈ ਫਿਕਰ ਫਾਕਾ ਨਹੀਂ ਆਪਾਂ ਨੂੰ।
ਚੱਲ ਆਇਆ ਵੀ ਵਿਹਲੇ ਕ ਹੂੰ।
ਵਧੀਆ ਆਪਦੇ ਘਰ ਬਾਰ ਰਾਜ ਰਾਜਦੀਆਂ ਨੇਗੀਆਂ। ਹੂੰ।
ਹੂੰ। ਆਹੋ ਬਸ ਇਹੀ ਹੈ।
ਬਸ ਮੁੰਡੇ ਦੀ ਆ ਇਕੱਲੇ। ਹਾਂ, ਚਲੋ ਹੋਰ ਦੱਸੋ ਮੈਨੂੰ, ਚਾਹ ਪਾਣੀ ਲਿਆਵਾਂ ਕਿ ਰੋਟੀ ਰੂਟੀ ਖਾਓਗੇ?
ਚਾਹ ਦੀ ਘੁੱਟ ਪਿਲਾ ਦੇ।
ਚੱਲ ਮੈਂ ਚਾਹ ਲਿਆਉਣੀ ਆ ਫਿਰ।
ਰੋਟੀ ਦਾ ਭੁੱਖ।
ਹੋਰ ਕੁੜੀ ਤਾਂ ਆਉਣ ਲੱਗ ਰਹੀ ਹੈ ਜੀ, ਨਾਲੇ ਮਾੜਾ ਜਿਹਾ ਠੰਡਾ ਠੁੰਡਾ ਲਿਆਓ, ਜਵਾਕ ਆਣਗੇ ਫਿਰ।
ਕੋਈ ਨਾ, ਤੂੰ ਚਾਹ ਦੀ ਘੁੱਟ ਦੇ, ਫਿਰ ਮੈਂ ਜਾ ਆ।
ਹੋਰ ਕੁਛ ਖਾਣੇ ਨੂੰ ਫੜ ਲਿਓ, ਜਮਾਈ ਆ ਰਿਹਾ ਹੈਗਾ।
ਚੱਲ ਮੈਂ ਜਾ ਆਉਣਾ ਬਾਜ਼ਾਰ ਮਾੜਾ ਜਿਹਾ।
ਆਹੋ, ਠੀਕ ਹੈ।
ਸੱਚ ਕਰਨਾ ਇਹਨਾਂ ਦੀ ਵਿਚੋਲੇ ਫੋਨ ਕਰਨਾ ਵੀ ਉਹ ਤਾਂ ਦਿਮਾਗ ਨਿਕਲ ਨਾ ਉਹ ਚਾਹ ਲੈ ਗਈ ਫੋਨ ਕਰ ਦਿੰਦਾ।
ਹੈਲੋ, ਹੈਲੋ, ਹਾਂ ਕਰਮੇ, ਨਰਿੰਦਰ ਬੋਲਦਾ ਵੀਰੇ। ਹਾਂ, ਕੀ ਬਣਿਆ? ਹਾਂ, ਕਾਹਦਾ ਕਹਿੰਦਾ ਆਊਗਾ ਕੱਲ੍ਹ ਨੂੰ? ਚੱਲ ਆ ਜੀ, ਤੂੰ ਵੀ ਚਾਹੇ ਨਾਲ ਆ ਜੀ। ਹਾਂ, ਕੋਈ ਗੱਲ ਨਹੀਂ, ਚਾਹੇ ਦਸ ਵਾਰੀ ਮਾਰੇ ਗੇੜਾ ਨੇੜੇ ਆ ਬੇਫਿਕਰ। ਚੱਲ ਆ ਜਿਓ, ਕੋਈ ਗੱਲ ਨਹੀਂ, ਚਾਹੇ ਘਰੇ ਬਹਿ ਕੇ ਗੱਲਾਂ ਮਾਰਾਂਗੇ। ਚੱਲ ਠੀਕ ਹੈ, ਕਰ ਲੈ ਕੰਮ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹਾਂ, ਇਹ ਹੈ।
ਸੋਹਣੀ ਆ ਕੁੜੀ ਤਾਂ।
ਆਪਣੇ ਪਰਿਵਾਰ ਚ ਰਲਦੀ ਮਿਲਦੀ ਹੈ।
ਸੋਹਣੀ ਆ ਗਈ।
ਹੋਰ ਆ ਦੇਖ।
ਹਾਂ, ਤੇ ਬਾਅਦ ਕਰ ਲਓ, ਕੋਈ ਨਹੀਂ ਗੱਲ।
ਕੋਈ ਨਹੀਂ ਕਰੇ।
ਆਇਆ ਜੀ, ਫੇਰ ਵੀ ਦਾ ਸੰਬੰਧ ਹੁੰਦਾ, ਇਹ ਕਿਹੜਾ ਕੋਈ ਗਾਂ ਭੈਂਸਾਂ ਦਾ ਸੌਦਾ ਹੈ, ਹੈਂ?
ਹਾਂ।